ਜਦੋਂ ਦੀਆਂ ਕੱਲ੍ਹ ਦੀਆਂ ਵੋਟਾਂ ਮੁੱਕੀਆਂ ਨੇ ਤੇ ਸਾਰੇ ਪਾਸੇ ਚਰਚਾ ਇਹ ਹੈ ਕਿ ਸਰਕਾਰ ਦੇਸ਼ ਦੇ ਵਿੱਚ ਕਿਹਦੀ ਬਣਨ ਜਾ ਰਹੀ ਹੈ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਜਿਹੜੀ ਆ ਉਹ ਕੱਢੂਗੀ, ਕੌਣ-ਕੌਣ ਪੰਜਾਬ ਦੇ ਵਿੱਚ ਜਿਹੜਾ ਉਹ ਜਿੱਤੂਗਾ। ਖਾਸ ਕਰਕੇ ਨਜ਼ਰਾਂ ਜਿਹੜੀਆਂ ਖਡੂਰ ਸਾਹਿਬ, ਫਰੀਦਕੋਟ, ਬਠਿੰਡਾ, ਸੰਗਰੂਰ ਤੇ ਲੁਧਿਆਣਾ ਤੇ ਲੋਕਾਂ ਦੀਆਂ ਜਿਹੜੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਔਰ ਇੱਕ ਪਾਸੇ ਜਿਹੜਾ ਇੰਡੀਆ ਗਠਜੋੜ ਹੈ ਉਹ ਕਹਿੰਦਾ ਕਿ ਅਸੀਂ 295 ਸੀਟਾਂ ਦੇ ਨਾਲ ਸਰਕਾਰ ਬਣਾ ਰਹੇ ਹਾਂ, ਖੜਗੇ ਸਾਹਿਬ ਕਹਿੰਦੇ ਆ, ਰਾਹੁਲ ਗਾਂਧੀ ਕਹਿੰਦੇ ਆ, ਤੇ ਦੂਜੇ ਪਾਸੇ ਬਹੁਤ ਸਾਰੇ ਟੈਲੀਵਿਜ਼ਨਾਂ ਦੇ ਸਰਵੇ ਜਿਹੜੇ ਆ ਉਹ ਇਹ ਕਹਿ ਰਹੇ ਨੇ ਕਿ ਬੀਜੇਪੀ ਦੀ ਸਰਕਾਰ ਜਿਹੜੀ ਆ ਉਹ ਬਣ ਰਹੀ ਹੈ। ਕੀ ਵਾਕਈ ਬੀਜੇਪੀ ਦੀ ਸਰਕਾਰ ਬਣ ਰਹੀ ਹੈ ਜਾਂ ਫਿਰ ਇਹ ਗਲਤ ਤਰੀਕੇ ਦੇ ਨਾਲ ਤੱਥ ਪੇਸ਼ ਕੀਤੇ ਜਾ ਰਹੇ ਆ? ਕਿ ਸਾਰੇ ਟੈਲੀਵਿਜ਼ਨਾਂ ਦਾ ਸਰਵੇ ਜਾਂ ਸਾਰੇ ਟੈਲੀਵਿਜ਼ਨਾਂ ਦਾ ਐਗਜ਼ਿਟ ਪੋਲ ਜਿਹੜਾ ਗਲਤ ਹੋ ਜਾਊਗਾ? ਇਹ ਸਭ ਨੂੰ ਘੋਖਣ ਦੇ ਲਈ, ਇਹ ਸਭ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਡਾਕਟਰ ਜਗਰੂਪ ਸਿੰਘ ਸੇਖੋਂ ਜੁੜੇ ਆ ਔਰ ਬੜੀ ਬਰੀਕੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਸਮਝਦੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰੂੰ। ਸੇਖੋਂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
Thank you ਜੀ।
ਸੇਖੋਂ ਸਾਹਿਬ, ਪੰਜਾਬ ਤੇ ਤਾਂ ਆਪਾਂ ਗੱਲ ਜਿਹੜੀ ਆ ਉਹ ਬਾਅਦ ਚ ਕਰਦੇ ਹਾਂ। ਪਹਿਲਾਂ ਤਾਂ ਜਿਹੜਾ ਸਭ ਦੀਆਂ ਨਜ਼ਰਾਂ ਜਿਹੜੀਆਂ ਭੰਬਲ ਭੂਸੇ ਤੇ ਇਸ ਤੇ ਟਿਕੀਆਂ ਨੇ ਕਿ ਇੰਡੀਆ ਗਠਜੋੜ ਵਾਲੇ ਕਹਿੰਦੇ ਆ ਕਿ ਸਾਡੀਆਂ ਸਰਕਾਰ ਜਿਹੜੀ ਬਣਨ ਜਾ ਰਹੀ ਆ 295 ਸੀਟਾਂ ਦੇ ਨਾਲ, ਤੇ ਦੂਜੇ ਪਾਸੇ ਬੀਜੇਪੀ ਕਹਿੰਦੀ ਹੈ ਕਿ ਅਸੀਂ 360 ਟੱਪ ਰਹੇ ਹਾਂ, ਤੇ ਦੂਜੇ ਪਾਸੇ ਜਿਹੜੇ ਵੱਖ-ਵੱਖ ਚੈਨਲਾਂ ਦੇ ਐਗਜ਼ਿਟ ਪੋਲ ਵੀ ਆ ਉਹ ਵੀ ਬੀਜੇਪੀ ਨੂੰ 360 ਟਪਾ ਰਹੇ ਆ। ਹੁਣ 360 ਉਹ ਲਈ ਬੈਠੇ ਆ ਤੇ 295 ਇਹ ਲਈ ਬੈਠੇ ਆ। ਡਾਕਟਰ ਸਾਹਿਬ, ਸੀਟਾਂ ਕੁੱਲ ਤੋਂ 543 ਹੈ ਤੇ ਸਮਝੋਂ ਬਾਹਰ ਗੱਲ ਹੈ ਕਿ ਕਿਹਨੂੰ ਕਿੰਨੀਆਂ ਆਉਣਗੀਆਂ। ਤਾਂ ਆਪੋ ਆਪਣੇ ਦਾਅਵੇ ਨੇ, ਆਪਣੋ ਆਪਣੀਆਂ ਥਾਪੀਆਂ ਨੇ। ਤਾਂ ਤੁਸੀਂ ਕੀ ਸਮਝਦੇ ਹੋ ਕਿ ਜੇ ਵਾਕਈ ਇਹ ਆਪਾਂ ਗੱਲ ਮੰਨ ਕੇ ਚੱਲੀਏ ਕਿ ਕਾਂਗਰਸ ਦੀ ਆਪਾਂ ਗੱਲ ਮੰਨ ਲਈਏ ਕਿ 295 ਸੀਟਾਂ ਦੇ ਨਾਲ ਸਰਕਾਰ ਉਹਨਾਂ ਦੀ ਬਣ ਰਹੀ ਹੈ, ਤਾਂ ਫਿਰ 360 ਉਹ ਕਿਉਂ ਕਹੀ ਜਾਂਦੇ ਆ? ਤੇ ਜੇ ਉਹਨਾਂ ਦੀ ਗੱਲ ਆਪਾਂ ਨਾ ਵੀ ਮੰਨਣੀ ਹੋਵੇ 360 ਵਾਲਿਆਂ ਦੀ, ਤੇ ਜੇ ਆਪਾਂ ਇਹ ਕਹਿਣਾ ਹੋਵੇ ਕਿ ਭਾਈ ਟੈਲੀਵਿਜ਼ਨ ਜਿਹੜੇ ਉਹ ਗਲਤ ਕਰ ਰਹੇ ਐਗਜ਼ਿਟ ਪੋਲ, ਕੀ ਸਾਰੇ ਹੀ ਐਗਜ਼ਿਟ ਪੋਲ ਗਲਤ ਹੋਣਗੇ? ਕਿਵੇਂ ਦੇਖਦੇ ਹੋ, ਸਥਿਤੀ ਕੀ ਆ ਦੇਸ਼ ਦੀ?
ਪਿਛਲੇ 10 ਸਾਲਾਂ ਦੇ ਵਿੱਚ ਜਿਹੜਾ ਤੁਹਾਡਾ ਮੇਨ ਸਟ੍ਰੀਮ ਮੀਡੀਆ ਵਾ, ਜਿਸ ਤਰੀਕੇ ਇਹਨਾਂ ਨੂੰ ਗੋਡਿਆਂ ਭਾਰ ਕੀਤਾ ਵਾ, ਇਹ ਤੋਂ ਕੋਈ ਵੀ ਜਿਹੜੀ ਹੈਗੀ ਆ ਤੁਸੀਂ ਜੈਨੂਅਨ ਜਿਹੜੀ ਲੋਕਾਂ ਦੀ ਆਵਾਜ਼ ਦੀ ਜਿਹੜੀ ਹੈਗੀ ਆ ਉਹ ਤੁਸੀਂ ਆਸ ਨਹੀਂ ਰੱਖ ਸਕਦੇ।
ਹੂੰ
ਐਗਜ਼ਿਟ ਪੋਲ ਦਾ ਇੱਕ ਮੈਥਡੋਲੋਜੀ ਹੁੰਦੀ ਆ ਔਰ ਉਹ ਮੈਥਡੋਲੋਜੀ ਬਹੁਤ ਸਾਇੰਟੀਫਿਕ ਹੈ ਜੇ ਉਸ ਤਰੀਕੇ ਨਾਲ ਕੀਤਾ ਜਾਵੇ।
ਹੂੰ
ਉਹ ਮੈਥਡੋਲੋਜੀ ਇਹ ਹੈਗੀ ਆ ਕਿ ਤੁਸੀਂ ਜਿੱਥੇ ਤੁਸੀਂ ਉਹ ਜਿਹੜਾ ਐਗਜ਼ਿਟ ਪੋਲ ਕਰ ਰਹੇ ਜੋ, ਤੁਹਾਨੂੰ ਇੱਕ ਇਹ ਰੱਖਣਾ ਪੈਂਦਾ, ਕੁਐਸਚਨਰ ਤਿਆਰ ਕਰਨਾ ਪੈਂਦਾ, ਭਾਵੇਂ ਇੱਕ ਪੇਜ ਦਾ ਹੋਵੇ, ਦੋ ਪੇਜ ਦਾ, ਕਿਉਂਕਿ ਅਸੀਂ ਵੀ ਪਹਿਲੇ ਸਮੇਂ ਤੇ ਐਗਜ਼ਿਟ ਪੋਲ ਕੀਤੀਆਂ ਸੀਗੀਆਂ ਔਰ ਬਹੁਤ ਨੇੜੇ ਸੀ ਸੱਚਾਈ ਦੇ।
ਹੂੰ
ਤੁਹਾਨੂੰ ਇਹ ਹੁੰਦਾ ਕਿ ਪੋਲਿੰਗ ਸਟੇਸ਼ਨ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਇਹ ਪੋਲਿੰਗ ਸਟੇਸ਼ਨ ਦੇ ਵਿੱਚ 1000 ਵੋਟ ਹੈਗੀ ਆ ਔਰ ਤੁਹਾਨੂੰ ਇਹ ਹੁੰਦਾ ਕਿ ਇੱਥੇ ਵਿੱਚ 600 ਵੋਟ ਨੇ ਪੈਣਾ ਜਾਂ 700 ਵੋਟ ਨੇ ਪੈਣਾ, ਤੇ ਤੁਹਾਡਾ ਜਿਹੜਾ ਸੈਂਪਲ ਹੈਗਾ ਵਾ ਉਹ ਹੈਗਾ ਵਾ 100 ਦਾ।
ਹੂੰ ਹੂੰ
ਤੇ ਤੁਸੀਂ ਜੇ 700, ਤੁਹਾਨੂੰ ਲੱਗਦਾ ਵੀ 70% ਪੰਜਾਬ ਦੇ ਵਿੱਚ ਆਮ ਤੌਰ ਤੇ ਪਾਰਲੀਮੈਂਟ ਦੇ ਵਿੱਚ 70% ਤੱਕ ਵੋਟ ਪੈਂਦੀ ਸੀਗੀ। ਇਹਦਾ ਮਤਲਬ ਹਰ ਪੋਲਿੰਗ ਸਟੇਸ਼ਨ ਤੇ 65 70% ਲੋਕ ਆਉਂਦੇ ਸੀਗੇ। 1000 ਵੋਟਰ ਸੀਗਾ, 650 700 ਵੋਟਰ ਆਉਂਦਾ ਸੀਗਾ। ਤੁਹਾਡਾ ਜਿਹੜਾ ਵਿਦਿਆਰਥੀ ਹੈਗਾ ਵਾ ਜਾਂ ਜਿਹੜਾ ਤੁਹਾਡਾ ਇਨਵੈਸਟੀਗੇਟਰ ਆ, ਉਹਨੂੰ ਇਹ ਦੱਸਿਆ ਜਾਂਦਾ ਸੀਗਾ ਕਿ ਤੁਸੀਂ ਹਰ ਜਿਹੜਾ ਸੱਤਵਾਂ ਜਦੋਂ ਵੋਟ ਪਾ ਕੇ ਆਉਂਦਾ ਵਾ, ਜਿਹੜਾ ਸੱਤਵਾਂ ਰਿਸਪੋਂਡੈਂਟ ਹੈਗਾ ਵਾ, ਉਹਦੇ ਕੋਲੋਂ ਤੁਸੀਂ ਇਹ ਸਵਾਲ ਜਵਾਬ ਪੁੱਛਣੇ ਆ, ਉਹਦੇ ਨਾਲ ਤੁਸੀਂ ਗੱਲਬਾਤ ਕਰਨੀ ਆ। ਔਰ ਸੱਤਵਾਂ ਇਸ ਕਰਕੇ ਦਿੱਤਾ ਜਾਂਦਾ ਸੀਗਾ ਕਿ ਗੱਲਬਾਤ ਕਰਨ ਲੱਗਿਆਂ 3 4 5 ਮਿੰਟ ਲੱਗ ਜਾਂਦੇ ਆ, ਔਰ 3 4 5 ਮਿੰਟ ਬਾਅਦ ਜਿਹੜਾ ਅਗਲਾ ਉੱਥੇ ਉਹ ਆਉਂਦਾ ਸੀ। ਦੋ ਜਾਣੇ ਹੁੰਦੇ ਸੀ, ਇੱਕ ਜਿਹੜਾ ਗਿਣਤੀ ਕਰਦਾ ਸੀਗਾ, ਇੱਕ ਜਿਹੜਾ ਉਹ ਜਾਂਦਾ, ਉਹਦੇ ਨਾਲ ਇੱਕ ਬੜਾ ਰਿਪਰੈਜ਼ੈਂਟੇਟਿਵ ਸੈਂਪਲ ਮਿਲ ਜਾਂਦਾ ਸੀਗਾ। ਪਰ ਮੈਨੂੰ ਲੱਗਦਾ ਕਿ ਕਿਉਂਕਿ ਹੁਣ ਸਾਰਾ ਕੰਮ ਕਾਰਪੋਰੇਟੇਸ਼ਨ ਹੋ ਗਿਆ, ਸਾਰਾ ਕੰਮ ਉਹਨਾਂ ਨੇ ਆਊਟਸੋਰਸ ਕਰ ਦਿੱਤਾ, ਸਾਰਾ ਕੰਮ ਏਜੰਸੀਆਂ ਨੂੰ ਕਰ ਦਿੱਤਾ। ਸਾਨੂੰ ਵੀ ਪਤਾ ਲੱਗਾ ਪਹਿਲੇ ਸਮੇਂ ਦੇ ਵਿੱਚ ਵੀ ਇਹ ਬਹੁਤ ਸਾਰਾ ਇੱਕ ਧੰਦਾ, ਇਹ ਧੰਦਾ ਬਣ ਗਿਆ। ਅਸਲ ਦੇ ਵਿੱਚ ਇਹ ਬਹੁਤ ਸੀਰੀਅਸ ਅਕੈਡਮਿਕ ਐਕਸਰਸਾਈਜ਼ ਸੀਗੀ। ਇਹ ਸੈਫੋਲੋਜੀ ਜਿਹੜੀ ਹੈਗੀ ਆ, ਇਹ ਸਾਇੰਸ ਹੈਗੀ ਆ। ਤੁਹਾਡੇ ਬਹੁਤ ਸਾਰੇ ਆਸਪੈਕਟ ਆ ਜਿਹਦੇ ਵਿੱਚੋਂ ਤੁਸੀਂ ਕੋਰਿਲੇਟ ਕਰਕੇ ਤੁਹਾਨੂੰ ਉੱਥੋਂ ਦੇ ਏਰੀਆ ਦਾ ਪਤਾ ਹੋਣਾ ਚਾਹੀਦਾ, ਉਹ ਸਟੇਟ ਦਾ ਪਤਾ ਹੋਣਾ ਚਾਹੀਦਾ, ਸਟੇਟ ਦੇ ਵਿੱਚ ਰੀਜਨ ਦਾ ਪਤਾ ਹੋਣਾ ਚਾਹੀਦਾ। ਜੇ ਫਾਰ ਐਗਜ਼ਾਮਪਲ ਪੰਜਾਬ ਸਭ ਤੋਂ ਛੋਟੀ ਸਟੇਟ ਵਾ, ਸਟੇਟਾਂ ਦੇ ਵਿੱਚ 1.5% ਏਰੀਆ ਵਾ, ਤਿੰਨ ਰੀਜਨ ਹੈਗੇ ਆ, ਮਾਝਾ ਹੈ, ਮਾਲਵਾ ਹੈ, ਦੁਆਬਾ ਹੈ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਬੈਕਗ੍ਰਾਉਂਡ ਮਾਝੇ ਦੇ ਲੋਕਾਂ ਦਾ ਜਿਹੜਾ ਕਿਸ ਕਿਸਮ ਦਾ ਬਿਹੇਵੀਅਰ ਆ, ਬੈਕਗ੍ਰਾਉਂਡ ਆ। ਮਾਝੇ ਦੇ ਵਿੱਚ ਤੁਹਾਨੂੰ ਇਹ ਧਿਆਨ ਰੱਖਣਾ ਪੈਂਦਾ ਸੀਗਾ ਵੀ ਭਾਈ ਇੱਕ ਪੱਟੀ ਵਾਲਾ ਮਾਝਾ ਹੈਗਾ, ਇੱਕ ਬਲਟੋਏ ਵਾਲਾ ਮਾਝਾ ਹੈਗਾ ਵਾ ਤੇ ਇੱਕ ਸੁਜਾਨਪੁਰ ਵਾਲਾ ਮਾਝਾ ਹੈਗਾ। ਇਹਦੇ ਇਨ ਬਿਟਵੀਨ ਜਿਹੜਾ ਹੈਗਾ ਬਟਾਲਾ ਗੁਰਦਾਸਪੁਰ ਵੀ ਹੈਗਾ ਵਾ ਜਾਂ ਤਰਨਤਾਰਨ ਵਾਲਾ ਵੀ ਹੈਗਾ। ਜੇ ਤੇ ਤੁਹਾਨੂੰ ਇਹ ਨੌਲੇਜ ਹੋਵੇ, ਅੰਡਰਸਟੈਂਡਿੰਗ ਹੋਵੇ, ਫੇਰ ਤਾਂ ਤੁਸੀਂ ਉਸ ਤਰੀਕੇ ਨਾਲ ਆਪਰੇਟ ਕਰ ਸਕਦੇ ਹੋ। ਬਾਕੀ ਸਾਰਾ ਮਕੈਨੀਕਲ ਆ। ਪਰ ਮੈਨੂੰ ਲੱਗਦਾ ਵੀ ਜੋ ਇਹ ਸਾਰਾ ਨੈਰੇਟਿਵ ਕੱਲ ਆਇਆ, ਮੈਂ ਉਹਦੇ ਨਾਲ ਬਿਲਕੁਲ ਇਸ ਕਰਕੇ ਸਹਿਮਤ ਨਹੀਂ ਹਾਂ ਕਿ ਸਾਰਾ ਕਾਰਪੋਰੇਟ ਥਰੂ ਕੀਤਾ ਗਿਆ। ਔਰ ਤੁਸੀਂ ਦੇਖੋਗੇ ਦਿਨ ਦੇ ਡੇ 1 ਤੋਂ ਮੋਦੀ 400 ਪਾਰ ਦੀ ਗੱਲ ਕਰਦਾ, ਅਮਿਤ ਸ਼ਾਹ ਇੰਨੇ ਦੀ ਗੱਲ ਕਰਦਾ, ਮੀਡੀਆ ਉਸੇ ਤਰੀਕੇ ਦੇ ਨਾਲ ਐਮਪਟੀ ਪੈਰੋਟਿੰਗ, ਜਿੱਦਾਂ ਕਿ ਜਿਵੇਂ ਤੋਤੇ ਨੂੰ ਕਿਹਾ ਵੀ ਤੂੰ ਬੋਲੀ ਜਾ, ਕਿਉਂਕਿ ਮੀਡੀਆ ਕੰਟਰੋਲਡ ਹੈਗਾ, ਉਸ ਨੈਰੇਟਿਵ ਨੂੰ ਸਿਰਜ ਰਹੇ ਆ। ਔਰ ਇਸੇ ਨੈਰੇਟਿਵ ਦੇ ਸਿਰਜਣ ਦੇ ਵਿੱਚ ਜਦੋਂ ਅਸੀਂ ਦੂਸਰਾ ਪਾਸਾ ਦੇਖਦੇ ਹਾਂ, ਤੁਸੀਂ ਵੀ ਗਏ ਹੋ, ਅਸੀਂ ਵੀ ਗਏ ਆ, ਬਹੁਤ ਬਹੁਤ ਥਾਵਾਂ ਤੇ ਗਏ ਆ, ਲੋਕਾਂ ਦਾ ਨਜ਼ਰੀਆ ਹੀ ਹੋਰ ਵਾ। ਨਾ ਇਹ 2014 ਵਾ ਜਿੱਥੇ ਇਹਨੂੰ 272 ਸੀਟਾਂ ਮਿਲੀਆਂ ਸੀਗੀਆਂ, 83 ਸੀਟਾਂ ਮਿਲੀਆਂ, ਨਾ ਇਹ 2019 ਹੈ ਜਿੱਥੇ 303 ਮਿਲੀਆਂ ਸੀਗੀਆਂ। ਰਾਦਰ ਜਸਟ ਆਪੋਜ਼ਿਟ ਹੈਗਾ। ਲੋਕੀ ਮੁੱਦਿਆਂ ਦੀ ਗੱਲ ਕਰਦੇ ਆ, ਨਾ ਹਿੰਦੂ ਸਿੱਖ ਹੈਗਾ, ਨਾ ਹਿੰਦੂ ਮੁਸਲਮਾਨ ਹੈਗਾ। ਰਾਦਰ ਬੀਜੇਪੀ ਪ੍ਰਧਾਨ ਮੰਤਰੀ ਬਹੁਤ ਹੇਠਲੇ ਪੱਧਰ ਤੇ ਡਿੱਗ ਕੇ ਇਹੋ ਜਿਹੇ ਮਸਲੇ ਪੈਦਾ ਕਰ ਰਹੇ ਆ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈਗਾ ਵਾ, ਇਹ ਇੱਕ ਬਣਾਇਆ। ਅੱਛਾ, ਸਭ ਤੋਂ ਵੱਡਾ ਧੰਦਾ ਈਵੀਐਮ ਦਾ ਹੈ। ਈਵੀਐਮ ਦੇ ਵਿੱਚ ਬਹੁਤ ਕੁਝ ਜਿਹੜਾ ਹੈਗਾ, ਕਿਉਂਕਿ ਜਿਹੜਾ ਉਹ ਖਾਸ ਕਰਕੇ ਰੈਗੂਲੇਟਰੀ ਸਿਸਟਮ ਹੈਗਾ ਵਾ, ਤੁਸੀਂ ਇਹ ਠੀਕ ਆ ਕਿ ਸਾਨੂੰ ਵੀਵੀਪੈਟ ਤੇ ਦਿਖਾਈ ਦਿੰਦਾ ਵਾ, ਪਰ ਵੀਵੀਪੈਟ ਤੋਂ ਬਾਅਦ ਜਾ ਕੇ ਜਿਹੜਾ ਉਹਦਾ ਪ੍ਰੋਗਰਾਮਿੰਗ ਹੈਗੀ ਆ, ਪ੍ਰੋਗਰਾਮਿੰਗ ਵੀਵੀਪੈਟ ਦੀ ਜਿਹੜੀ ਹੈ, ਜਿਹੜੀਆਂ ਖਾਸ ਕਰਕੇ ਜਿਹੜੀ ਈਵੀਐਮ ਦੀ ਹੈਗੀ ਆ, ਇਹ 15 ਦਿਨ ਪਹਿਲੋਂ, ਵੋਟਾਂ ਪੈਣ ਤੋਂ 15 ਦਿਨ ਪਹਿਲੋਂ ਫਿਕਸ ਕੀਤੀ ਜਾਂਦੀ ਆ, ਜਦੋਂ ਸਾਰੇ ਲੋਕਾਂ ਦੀਆਂ ਜਿਹੜੀਆਂ ਫਾਈਨਲ ਹੋ ਜਾਂਦਾ ਵੀ ਕਿਹੜੇ ਕਿਹੜੇ ਕੈਂਡੀਡੇਟ ਹੈਗੇ ਆ, ਉਹਨਾਂ ਦੇ ਨਾਂ ਫੀਡ ਕੀਤੇ ਜਾਂਦੇ ਆ। ਔਰ ਨਾਂ ਫੀਡ ਕਰਨ ਦੇ ਨਾਲ ਜਿਹੜਾ ਅਗਲਾ ਜਿਹੜਾ ਹੈਗਾ ਵੀ ਕਿੱਥੇ ਉਹਨੂੰ ਕਿੱਦਾਂ ਡਿਸਪਲੇ ਕਰਨਾ, ਕਿੱਦਾਂ ਕਰਨਾ, ਉਹ ਉਹਦੇ ਵਿੱਚੋਂ ਆ। ਮੈਨੂੰ ਲੱਗਦਾ ਕਿ ਕਿਉਂਕਿ ਆਪੋਜੀਸ਼ਨ ਬਹੁਤ ਜ਼ਿਆਦਾ ਅਲਰਟ ਹੈਗੀ ਆ, ਬਹੁਤ ਜ਼ਿਆਦਾ ਓਵਰ ਕੌਂਸ਼ੀਅਸ ਹੈਗੀ ਆ, ਮੈਨੂੰ ਅਜੇ ਵੀ ਬਹੁਤ ਯਕੀਨ ਹੈਗਾ ਵੀ ਜਿੱਦਾਂ ਲੋਕਾਂ ਦਾ ਰਿਸਪੌਂਸ ਸੀਗਾ, ਜੋ ਬੀਜੇਪੀ ਦਾ ਨੈਰੇਟਿਵ ਹੈ, ਜੋ ਮੋਦੀ ਦਾ ਨੈਰੇਟਿਵ ਹੈ, ਜਾਂ ਇਹਦਾ ਆਰਐਸਐਸ ਦਾ, ਆਰਐਸਐਸ ਤਾਂ ਖੈਰ ਪਿੱਛੇ ਹੋ ਗਿਆ, ਉਹ ਨੈਰੇਟਿਵ ਨਹੀਂ ਹੈਗੀ, ਲੋਕਾਂ ਦਾ ਨੈਰੇਟਿਵ ਹੈ। ਹਾਂ, ਇਹ ਗੱਲ ਮੈਂ ਇੱਥੇ ਸਭ ਨੂੰ ਕੋਸ਼ਿਸ਼ ਕਰਨਾ ਚਾਹੁੰਦਾ, ਜੇ ਬੀਜੇਪੀ ਨੇ ਜਾਂ ਰੂਲਿੰਗ ਪਾਰਟੀ ਨੇ ਉਹ ਨੈਰੇਟਿਵ ਨੂੰ ਕਿਤੇ ਨਲੀਫਾਈ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਸਮਝ ਲਓ ਵੀ ਦੇਸ਼ ਵਾਸਤੇ ਬਹੁਤ ਵੱਡੀ ਸਮੱਸਿਆ ਹੈ, ਬਹੁਤ ਵੱਡਾ ਕ੍ਰਾਈਸਿਸ ਹੈ, ਬਹੁਤ ਵੱਡਾ ਚੈਲੰਜ ਹੈ ਕਿ ਸਰਕਾਰਾਂ ਇੱਕ ਪਾਸੇ ਆ। ਹਾਂ, ਇਹ ਜ਼ਰੂਰ ਹੈ, ਇਹ ਲੜਾਈ ਮੋਦੀ ਸਰਕਾਰ ਤੇ ਲੋਕਾਂ ਦੇ ਵਿੱਚ ਆ। ਇਹ ਸਰਕਾਰ ਮੋਦੀ ਸਰਕਾਰ ਤੇ ਰਾਹੁਲ ਗਾਂਧੀ ਦੇ ਵਿੱਚ ਨਹੀਂ ਹੈ, ਇੰਡੀਆ ਦੇ ਵਿੱਚ ਨਹੀਂ ਹੈ, ਕਿਉਂਕਿ ਜਿਸ ਤਰੀਕੇ ਨਾਲ ਮੋਦੀ ਸਰਕਾਰ ਨੇ ਸਾਰੇ ਸਿਸਟਮ ਨੂੰ ਅਪਰੋਪਰੀਏਟ ਕੀਤਾ, ਉੱਤੇ ਕਬਜ਼ਾ ਕੀਤਾ, ਪਿੰਡ ਦੀ ਪੰਚਾਇਤ ਤੋਂ ਲੈ ਕੇ ਉੱਪਰ ਤੱਕ ਸਾਰੀਆਂ ਇੰਸਟੀਟਿਊਸ਼ਨ ਦੇ ਉੱਤੇ, ਇੱਥੇ ਲੋਕ ਖੜੇ ਹੋਏ ਆ। ਆਪੋਜੀਸ਼ਨ ਦੇ ਖਾਤੇ ਸੀਲ ਕੀਤੇ ਗਏ ਆ, ਈਡੀ ਆ, ਸੀਬੀਆਈ ਆ, ਦੋ ਸਰਵਿੰਗ ਚੀਫ ਮਿਨਿਸਟਰ ਜੇਲ੍ਹ ਦੇ ਵਿੱਚ ਆ, ਡਰਾਇਆ ਗਿਆ ਵਾ। 131 32 ਬੰਦੇ ਜਿਹੜੇ ਲੋਕੀ ਕਹਿੰਦੇ ਵਾਸ਼ਿੰਗ ਮਸ਼ੀਨ ਵਾਲਾ ਰੈਫਰੈਂਸ ਤਾਂ ਬਹੁਤ ਇੰਪੋਰਟੈਂਟ ਆ। ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਜੇ ਇਹ ਇਸ ਤਰੀਕੇ ਨਾਲ ਨਹੀਂ ਆਉਂਦਾ, ਲੋਕਾਂ ਦੀਆਂ ਜਿਹੜੀ ਐਕਸਪੈਕਟੇਸ਼ਨ ਆ ਜਾਂ ਲੋਕਾਂ ਨੇ ਜਿੱਦਾਂ ਨੇ ਪਾਰਟਿਸਿਪੇਟ ਕੀਤਾ, ਤੇ ਇਹ ਬਹੁਤ ਵੱਡਾ ਚੈਲੰਜ ਹੋਊਗਾ, ਉਸ ਗੱਲ ਦਾ ਡਰ ਆ। ਪਰ ਮੈਨੂੰ ਬਹੁਤ ਅਜੇ ਵੀ ਬਹੁਤ ਯਕੀਨ ਨਾਲ ਕਹਿ ਸਕਦਾ ਕਿ ਨਹੀਂ, ਇਹ ਫਤਵਾ ਜਿਹੜਾ ਹੈਗਾ ਇਹ ਇੰਡੀਆ ਜਾਂ ਜਿਹੜੇ ਹੋਰ ਲੋਕ ਹੈਗੇ ਆ, non BJP, non Modi, non NDA ਜਿਹੜਾ ਹੈਗਾ ਵਾ, ਉਹਦੇ ਹੱਕ ਦੇ ਵਿੱਚ ਲੋਕਾਂ ਦੀ ਆਵਾਜ਼ ਇਸ ਤਰੀਕੇ ਨਾਲ ਸਾਨੂੰ ਤਾਂ ਸੁਣਾਈ ਦਿੱਤੀ ਆ। ਬਾਕੀ ਤਾਂ ਹੁਣ 4 ਤਰੀਕ ਨੂੰ ਪਤਾ ਲੱਗੂਗਾ।
ਇਹ ਬਹੁਤ ਸਾਰੀਆਂ ਗੱਲਾਂ, ਜਿਵੇਂ ਹੁਣ ਦੇਖੋ ਕਈ ਕਈ ਵਾਰੀ ਪ੍ਰਸ਼ਾਂਤ ਕਿਸ਼ੋਰ ਹੋਣਾਂ ਦਾ ਤਰਕ ਮੈਂ ਸੁਣਦਾ ਹੁੰਦਾ ਸੀ, ਉਹ ਕਹਿੰਦੇ ਸੀ ਕਿ ਭਾਈ ਈਵੀਐਮ ਦਾ ਤਾਂ ਆਪਾਂ ਕਹਿ ਸਕਦੇ ਹਾਂ ਛੇੜਛਾੜ ਵੀ ਜੇ ਕਾਂਗਰਸ ਦੇ ਹੱਕ ਦੇ ਵਿੱਚ ਹਵਾ ਚੱਲ ਰਹੀ ਹੋਵੇ ਤੇ ਸਰਕਾਰ ਬੀਜੇਪੀ ਦੀ ਆਵੇ, ਫਿਰ ਤੇ ਆਪਾਂ ਕਹਿ ਸਕਦੇ ਹਾਂ ਕਿ ਈਵੀਐਮ ਦੀ ਛੇੜਛਾੜ ਹੋ ਸਕਦੀ ਹੈ। ਪਰ ਕਹਿੰਦੇ ਕਿ ਜਦੋਂ ਹਵਾ ਹੀ ਕਾਂਗਰਸ ਦੇ ਹੱਕ 'ਚ ਨਹੀਂ ਹੁੰਦੀ ਤਾਂ ਉਦੋਂ ਜਦੋਂ ਆਪਾਂ ਕਹਿਣ ਲੱਗ ਜਾਂਦੇ ਹਾਂ ਈਵੀਐਮ ਦੀ ਛੇੜਛਾੜ ਹੈ, ਤਾਂ ਫਿਰ ਤਾਂ ਕਹਿੰਦੇ ਇੱਥੇ ਇਹ ਤਾਂ ਤਰਕ ਠੀਕ ਨਹੀਂ ਹੈ। ਪਰ ਹੁਣ ਤੁਹਾਨੂੰ ਲੱਗਦੀ ਸੀ ਇੰਡੀਆ ਗੱਠਜੋੜ ਦੇ ਹੱਕ ਦੇ ਵਿੱਚ ਹਵਾ ਤੁਹਾਨੂੰ ਲੱਗਦੀ ਸੀ ਜਿਹਤੋਂ ਤੁਹਾਨੂੰ ਲੱਗ ਰਿਹਾ ਕਿ ਹੋ ਸਕਦਾ ਕਿ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਆਵੇ?
ਅਰੇ ਭਾਈ, ਤੁਸੀਂ ਦੇਖੋ ਕਿਹੜੇ ਮੁੱਦੇ ਸੀ। ਜੇ ਇੰਡੀਆ ਗੱਠਜੋੜ ਦੇ ਹੱਕ 'ਚ ਹੱਥ ਨਾ ਹੁੰਦੀ ਤੇ ਪ੍ਰਧਾਨ ਮੰਤਰੀ ਹਰ ਪੜਾਅ ਦੇ ਵਿੱਚ ਆਪਣਾ ਪੈਂਤੜਾ ਕਿਉਂ ਨਾ ਬਦਲਦੇ? ਉਹਨਾਂ ਨੇ ਦੇਸ਼ ਨੂੰ 2047 'ਚ ਡਿਵੈਲਪ ਦੀ ਗੱਲ ਕੀਤੀ ਸੀਗੀ, ਉਹਨਾਂ ਨੇ ਤੀਸਰੀ ਵੱਡੀ ਇਕਨੋਮੀ ਦੀ ਗੱਲ ਕੀਤੀ ਸੀ। ਉਹ ਫਿਰ ਕਿਸ ਨੀਵੇਂ ਦਰਜੇ ਤੇ ਆਣ ਕੇ ਉਹਨਾਂ ਨੇ ਜਿਹੜਾ ਮੰਗਲ ਸੂਤਰ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ, ਮੱਝਾਂ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ, ਘਰਾਂ 'ਚੋਂ ਟੂਟੀਆਂ ਦਾ ਜਿਹੜਾ ਹੈਗਾ ਸੀ ਤੁਹਾਡੀਆਂ ਟੂਟੀਆਂ ਲਾਹੁਣ ਦੀ ਗੱਲ ਕਰ ਦਿੱਤੀ। ਉਹ ਤਾਂ ਬਹੁਤ ਕਲੀਅਰ ਸੀਗਾ। ਤੁਸੀਂ ਦੇਖੋ ਕਿ ਤੁਸੀਂ ਸਾਰਿਆਂ ਨੇ ਬਹੁਤ ਨੇੜਿਓਂ ਹੋ ਕੇ ਆਪਾਂ ਵਾਚ ਕੀਤਾ, ਰਿਸਪੌਂਸ ਕਿੱਥੇ ਸੀਗਾ?
ਫੂਲਪੁਰ ਦੀ ਰੈਲੀ ਜਿਹੜੀ ਸੀਗੀ, ਮੇਰੇ ਖਿਆਲ ਉਹ ਕਲਾਈਮੈਕਸ ਸੀਗਾ ਜਦੋਂ ਰਾਹੁਲ ਗਾਂਧੀ ਔਰ ਅਖਿਲੇਸ਼ ਯਾਦਵ ਰੈਲੀ ਕਰਨ ਲੱਗੇ ਸੀਗੇ ਔਰ ਉਹ ਰੈਲੀ ਉਹਨਾਂ ਨੂੰ ਕਰ ਨਹੀਂ ਸਕੇ। ਕਿੰਨਾ ਵੱਡਾ ਲੋਕਾਂ ਦਾ ਇੱਕ ਹੜ੍ਹ ਸੀਗਾ ਜਿਹੜੀ ਉਹਨਾਂ ਦੇ ਸਟੇਜ ਦੇ ਕੋਲ ਪਹੁੰਚ ਗਈ। ਇਸੇ ਤਰੀਕੇ ਦੇ ਨਾਲ ਤੁਸੀਂ ਰਿਸਪੌਂਸ ਦੇਖ ਲਓ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਤੁਹਾਨੂੰ ਬਾਹਰੋਂ ਵੇਖ ਕੇ ਦੇਖਣੀਆਂ ਪੈਂਦੀਆਂ। ਇੱਥੇ ਮੋਦੀ ਹੁੰਦਾ ਸੀਗਾ, ਮੁਮਕਿਨ ਹੁੰਦਾ ਸੀਗਾ, ਹੋ ਹੋ ਹੁੰਦੀ ਸੀਗੀ, ਹੈਂ, ਫਿਰ ਉਹ 'ਚ ਸਾਰਾ ਕੁਝ ਜਿਹੜਾ ਅੱਛੇ ਦਿਨ ਆਉਣਗੇ, ਮੋਦੀ ਇੱਕ ਵਾਰੀ ਕਹਿੰਦੇ ਅੱਛੇ ਦਿਨ ਆਉਣਗੇ। ਪਿਛਲੀ ਵਾਰੀ ਨੈਰੇਟਿਵ ਦੀ ਗੱਲ ਸੀਗੀ ਕਿ ਦੇਸ਼ ਨੂੰ ਬਚਾਉਣ ਵਾਲੀ ਗੱਲ, ਉਹ ਮਿਸਿੰਗ ਵਾ। ਬੀਜੇਪੀ ਨੂੰ ਤੇ ਆਪਣੀ ਭੀੜ ਇਕੱਠੀ ਕਰਨ ਵਾਸਤੇ ਪੈਸਿਆਂ ਦੇ ਬੰਦੇ ਲਿਜਾਣੇ ਪੈ ਰਹੇ ਆ। ਦੂਸਰੇ ਪਾਸੇ ਜਿਹੜਾ ਹੈਗਾ, ਜਿਹੜਾ ਗੱਠਜੋੜ ਹੈਗਾ ਵਾ, ਉਹਦੇ ਵਿੱਚ ਲੋਕੀ ਆਪਣੇ ਤੌਰ ਤੇ ਜਾ ਰਹੇ ਆ। ਇਹ ਚੀਜ਼ਾਂ ਵਿਜ਼ੀਬਲ ਹੁੰਦੀਆਂ। ਤੋ ਇਸ ਕਰਕੇ ਜਿਹੜਾ ਲੋਕਾਂ ਦਾ ਰੁਝਾਨ ਹੈਗਾ ਥੱਲੜੇ ਪਾਸੇ ਵੱਲ, ਜਿਸ ਤਰੀਕੇ ਨਾਲ ਸੰਵਿਧਾਨ ਦੀ ਗੱਲ ਕੀਤੀ ਗਈ ਆ, ਤੁਸੀਂ ਦੇਖੋ ਮਗਰਲੇ ਦਿਨਾਂ ਦੇ ਵਿੱਚ ਜਦੋਂ ਸੰਵਿਧਾਨ ਬਦਲਣ ਦੀ ਗੱਲ ਕੀਤੀ ਆ, ਕਿਸ ਤਰੀਕੇ ਨਾਲ ਦਲਿਤ ਭਾਈਚਾਰਾ, ਕਿਸ ਤਰੀਕੇ ਨਾਲ OBC, ਕਿਸ ਤਰੀਕੇ ਨਾਲ ਪਿਛੜਾ, ਕਿਸ ਤਰੀਕੇ ਨਾਲ ਮਾਈਨੋਰਟੀਜ਼ ਇਹਦੇ ਨਾਲ ਜੁੜੇ ਆਣ ਕੇ ਆਪੋਜੀਸ਼ਨ ਮੋਦੀ ਖੜੇ ਹੋਏ। ਹੁਣ ਇਹ ਤੋਂ ਵੱਧ ਵਿਜ਼ੀਕਲ ਤਾਂ ਕੋਈ ਜਿਹੜੀ ਤੁਸੀਂ ਅੱਖਾਂ ਨਾਲ ਵੇਖ ਸਕਦੇ ਜੋ ਜੀਂਦੇ ਜਾਂਦੇ ਇਨਸਾਨ ਹੈਗੇ ਹੋ ਔਰ ਤੁਹਾਡੇ ਥੋੜ੍ਹੀ ਜਿਹੀ ਵੀ ਗੈਰਤ ਹੈਗੀ ਆ ਜਾਂ ਤੁਸੀਂ ਥੋੜ੍ਹਾ ਜਿਹਾ ਵੀ ਇੰਡੀਪੈਂਡੈਂਟ ਰੈਸ਼ਨਲ ਤਰੀਕੇ ਨਾਲ ਦੇਖ ਸਕਦੇ ਹੋ, ਤਾਂ ਚੀਜ਼ਾਂ ਤਾਂ ਲਿਖੀਆਂ ਪਈਆਂ ਸੀਗੀਆਂ, ਕੰਧ ਤੇ ਲਿਖਿਆ ਪਿਆ ਸੀਗਾ। ਕਿਤੇ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਸੀ ਹੋਈ, ਕਿਤੇ ਹੋਰ ਦੰਗਿਆਂ ਵਾਲੀ ਗੱਲ ਨਹੀਂ ਸੀ ਹੋਈ, ਕਿਤੇ ਸਿਰਫ ਕਿਹੜੀ ਗੱਲ ਹੋ ਰਹੀ ਸੀਗੀ? ਮੁੱਦਿਆਂ ਦੀ। ਜਿਹੜੇ ਮੁੱਦੇ 2014 ਦੇ ਵਿੱਚ ਜਿਹਨੇ ਮੋਦੀ ਨੂੰ ਤਾਕਤ 'ਚ ਲਿਆਂਦਾ ਸੀਗਾ, ਬੇਰੁਜ਼ਗਾਰੀ ਦੀ ਗੱਲ ਕੀਤੀ ਜਾ ਰਹੀ ਆ, ਇਹਦੇ ਨਾਲ ਨਾਲ ਜਿਹੜੀ ਹੈਗੀ ਤੁਹਾਡਾ ਜਿਹੜਾ ਮਹਿੰਗਾਈ ਦੀ ਗੱਲ ਕੀਤੀ ਹੈ। 50% ਇਸ ਦੇਸ਼ ਦੇ ਲੋਕਾਂ ਨੇ ਕਿਹਾ ਕਿ ਸਾਡੇ ਦੋ ਵੱਡੇ ਮੁੱਦੇ ਆ। ਵਿਕਾਸ ਦੀ ਗੱਲ ਕੀਤੀ, ਵਿਕਾਸ ਇਹ ਕਹਿੰਦੇ ਏਅਰਪੋਰਟ ਖੋਲ੍ਹਿਆ, ਕਿਹਦੇ ਵਾਸਤੇ? ਅਡਾਨੀ ਵਾਸਤੇ। ਵੱਡੇ ਵੱਡੇ ਜਿਹੜੇ ਹਾਈਵੇ ਬਣਾਏ ਆ, 80 ਕਰੋੜ ਆਬਾਦੀ ਤੁਹਾਡੀ 5 ਕਿਲੋ ਆਟੇ ਤੇ ਬੈਠੀ ਆ, ਉਹ ਹਾਈਵੇ ਤੇ ਚੜ੍ਹਨਗੇ। ਇੰਪਲਾਇਮੈਂਟ ਕਿੱਥੇ ਹੈਗੀ ਆ ਜਾਂ ਆਸ ਕਿੱਥੇ ਹੈਗੀ ਆ, ਜਾਂ ਇਸੇ ਤਰੀਕੇ ਨਾਲ ਜਿਹੜੇ ਹੋਰ ਮੁੱਦੇ ਹੈਗੇ ਆ, ਤਾਂ ਮੈਨੂੰ ਲੱਗਦਾ ਇਹ ਸੀਗਾ ਕਿ ਮੁੱਦੇ ਉਹ ਹੈਗੇ ਆ, ਸਰਕਾਰ ਦਾ ਏਜੰਡਾ ਤੇ ਲੋਕਾਂ ਦਾ ਏਜੰਡਾ ਵੱਖਰਾ। ਇਸੇ ਕਰਕੇ ਮੈਂ ਕਹਿ ਰਿਹਾ ਇਹ ਲੜਾਈ ਲੋਕਾਂ ਦੇ ਵਿੱਚ, ਮੈਜੋਰਟੀ ਲੋਕਾਂ ਦੇ ਵਿੱਚ, 90% 80% ਲੋਕਾਂ ਦੇ ਵਿੱਚ ਤੇ ਮੋਦੀ ਸਰਕਾਰ ਦੇ ਵਿੱਚ ਆ। ਤੇ ਜਦੋਂ ਫਿਰ ਇਹ ਵੋਟਾਂ ਦਾ ਸਵਾਲ ਆਉਂਦਾ ਤੇ ਫਿਰ ਤੋਂ ਜਿਹੜੇ 80-90% ਲੋਕ ਹੈਗੇ ਆ ਉਹਨਾਂ ਦੀ will prevail ਕਰਨੀ ਚਾਹੀਦੀ। ਹਾਂ, ਮੈਂ ਫਿਰ ਗੱਲ ਕੋਸ਼ਿਸ਼ ਕਹਿਣਾ, ਜੇ ਇਹਨੂੰ ਡਿਸਟੋਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਵਿੱਚ ਮੈਨੂੰ ਬਹੁਤ ਵੱਡਾ ਜਿਹੜਾ ਕੋਈ ਹੋਣਾ ਨਹੀਂ ਹੈ, ਮੈਨੂੰ ਲੱਗਦਾ ਹੈ ਕਿ ਨਹੀਂ ਕਰ ਸਕਦੇ, ਫਿਰ ਮੈਨੂੰ ਬਹੁਤ ਵੱਡਾ ਖਤਰਾ ਜਿਹੜਾ ਨਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦਿਖਾਈ ਦਿੰਦਾ।
ਚਲੋ, ਤੇ ਡਾਕਟਰ ਸਾਹਿਬ, ਪੰਜਾਬ ਵਾਲੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਫਿਰ ਪੰਜਾਬ ਵਾਲੇ ਪਾਸੇ ਹਵਾ ਕਿੱਧਰ ਨੂੰ ਵਹਿੰਦੀ ਦਿਖਾਈ ਦੇ ਰਹੀ ਹੈ?
ਪੰਜਾਬ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਬਾਰੇ ਕਹਿਣਾ ਕੋਈ ਬਹੁਤਾ ਤੁਸੀਂ ਸੇਫ ਨਹੀਂ ਹੈ। ਇੱਕ ਤਾਂ ਪਹਿਲੀ ਗੱਲ ਹੈ ਕਿ ਅਸੀਂ ਇਹਦੇ ਉੱਤੇ ਕੋਈ ਐਮਪੀਰੀਕਲ ਸਟੱਡੀ ਨਹੀਂ ਕੀਤੀ ਜਿੱਦਾਂ ਪਹਿਲਾਂ ਕਰਦੇ ਰਹੇ ਸੀਗੇ। ਇੱਕ ਤਾਂ ਲਾਸਟ ਫੇਜ਼ ਦੇ ਵਿੱਚ ਆਈ ਔਰ ਜਿਹੜੀ ਵੀ ਹੋਈ ਹੋਊਗੀ ਦੂਸਰੀ ਐਗਜ਼ਿਟ ਪੋਲ ਆ, ਮੈਨੂੰ ਨਹੀਂ ਲੱਗਦਾ ਕਿ ਉਸ ਕਿਸਮ ਦੇ ਇਨਵੈਸਟੀਗੇਟਰ ਜਿਹੜੇ ਯੂਨੀਵਰਸਿਟੀਆਂ 'ਚ ਅਸੀਂ ਟ੍ਰੇਨਡ ਕਰਦੇ ਹੁੰਦੇ ਸੀ, ਰਿਸਰਚ ਸਕਾਲਰ ਹੁੰਦੇ ਸੀਗੇ, ਉਹਨਾਂ ਨੇ ਇਸ ਤਰੀਕੇ ਨਾਲ ਕੀਤਾ ਹੈ। ਤੋ ਇਸ ਕਰਕੇ ਇਹ ਤਾਂ ਕਿੱਥੋਂ ਡਾਟਾ ਆਇਆ ਵਾ, ਕਿਹੜਾ, ਏਜੰਸੀਆਂ ਬਹੁਤ ਸਾਰੀਆਂ ਕਰ ਰਹੀਆਂ, ਪਰ ਤੁਸੀਂ ਆਲੇ ਦੁਆਲੇ ਫਿਰ ਕੇ ਵੇਖੋ, ਪੰਜਾਬ ਦੇ ਵਿੱਚ ਇੱਕ ਗੱਲ ਤਾਂ ਸੀ ਕਿ ਕਿਸਾਨੀ ਅਜੇ ਵੀ ਡਟੀ ਪਈ ਆ, ਭਾਵੇਂ ਕਿ ਕੁਝ ਕਿਸਾਨ ਜਥੇਬੰਦੀਆਂ ਨੇ ਆ ਜਿਹੜਾ ਉੱਥੇ ਡੇਰਾ ਲਾ ਕੇ ਬੈਠੇ ਆ, ਉਹਦੇ ਨਾਲ ਬੀਜੇਪੀ ਨੂੰ ਲੈਜੀਟੀਮਾਈਜ਼ ਕੀਤਾ। ਉਹਦੇ ਨਾਲ ਜਿਹੜਾ ਸਾਡਾ ਟ੍ਰੇਡਰ ਭਾਈਚਾਰਾ ਸੀ, ਜਿਹੜਾ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਨਾਲ ਸੀ, ਕਿਸਾਨੀ ਮੰਗਾਂ ਦੇ ਨਾਲ ਸੀਗਾ, ਉਹ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਆਈਸੋਲੇਟ ਹੋਇਆ। ਔਰ ਇਹਦੇ ਨਾਲ ਨਾਲ ਹੀ ਤੁਸੀਂ ਦੇਖੋ ਕਿ ਅਕਾਲੀ ਬੀਜੇਪੀ ਹਮੇਸ਼ਾ ਰਲ ਕੇ ਲੜਦੇ ਸੀਗੇ। ਬੀਜੇਪੀ ਕੋਲ 3 ਸੀਟਾਂ ਹੁੰਦੀਆਂ ਸੀਗੀਆਂ, ਅੰਮ੍ਰਿਤਸਰ ਸੀਗੀ ਔਰ ਗੁਰਦਾਸਪੁਰ ਸੀ, ਹੁਸ਼ਿਆਰਪੁਰ ਸੀ। ਬੀਜੇਪੀ 3 ਜਿੱਤਦੀ ਵੀ ਰਹੀ ਆ। 2004 ਦੇ ਵਿੱਚ ਇਹਨੇ 3 ਦੀਆਂ 3 ਜਿੱਤੀਆਂ ਸੀਗੀਆਂ। ਇਸ ਤੋਂ ਬਾਅਦ ਵੀ ਉਹ 14 ਦੇ ਵਿੱਚ ਵੀ ਉਹਨੇ 3 ਸੀਟਾਂ ਜਿੱਤੀਆਂ ਸੀਗੀਆਂ। ਅਕਾਲੀ ਦਲ 10 ਸੀਟਾਂ ਤੇ ਲੜਦੇ ਹੁੰਦੇ ਸੀ। ਅਕਾਲੀ ਦਲ ਦਾ ਵੋਟ ਸ਼ੇਅਰ 34-35% ਤੱਕ ਪਹੁੰਚ ਜਾਂਦਾ ਸੀਗਾ। ਬੀਜੇਪੀ ਦਾ 7.5, 8, 9, 10, ਮੈਕਸੀਮਮ 10.5% ਤੱਕ ਰਹਿੰਦਾ ਸੀਗਾ। ਹੁਣ ਉਹ ਵੱਖਰੇ ਵੱਖਰੇ ਲੜ ਰਹੇ ਆ, ਹਰ ਇੱਕ ਦਾ ਆਪਣਾ ਆਪਣਾ ਢਾਂਚਾ ਵਾ। ਔਰ ਆਪਾਂ ਸਭ ਨੂੰ ਪਤਾ ਵੀ ਅਕਾਲੀ ਦਲ ਲਈ ਬਹੁਤ ਵੱਡਾ ਸੀਰੀਅਸ ਚੈਲੰਜ ਹੈਗਾ। ਬਹੁਤ ਸਾਰੇ ਲੋਕ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ ਆ ਔਰ ਅਕਾਲੀ ਦਲ ਇਕੱਲਾ ਆਪਣੇ ਤੌਰ ਤੇ ਉਹ ਲੜਾਈ ਲੜ ਰਿਹਾ ਵਾ। ਔਰ ਅਜੇ ਵੀ ਲੋਕਾਂ ਦੇ ਦਾ ਕੌਨਫੀਡੈਂਸ ਗੇਨ ਕਰਨ ਵਾਸਤੇ ਅਕਾਲੀ ਦਲ ਨੂੰ ਬਹੁਤ, ਹਾਂ ਇਹ ਜ਼ਰੂਰ ਹੈ, ਅਪਰੀਸ਼ੀਏਟ ਕਰਨਾ ਚਾਹੀਦਾ ਵੀ ਅਕਾਲੀ ਦਲ ਨੇ ਉਹ ਸਟੈਂਡ ਲਿਆ ਜਿਹੜਾ ਇਹਦਾ ਸਟੈਂਡ ਲੈਣਾ ਬਣਦਾ ਸੀ। ਉਹ ਸਟੇਟ ਆਟੋਨਮੀ ਦੀ ਗੱਲ ਕਰਦਾ ਵਾ, ਉਹ ਦਿੱਲੀ ਦਰਬਾਰ ਦੇ ਅਗੇਂਸਟ ਦੀ ਗੱਲ ਕਰਦਾ ਵਾ, ਉਹ ਜਿਹੜਾ ਹੈਗਾ ਖਾਸ ਕਰਕੇ ਲੋਕਲ ਇਸ਼ੂ ਤੇ ਫੋਕਸ ਕਰਦਾ, ਉਹ ਕਿਸਾਨੀ ਦੀ ਗੱਲ ਕਰਦਾ। ਪਰ ਅਜੇ ਕਿਉਂਕਿ ਉਹ ਵਿਸ਼ਵਾਸ ਲੋਕਾਂ ਨੂੰ ਲੈਣ ਵਾਸਤੇ ਉਹਨੂੰ ਬਹੁਤ ਕੁਝ ਕਰਨਾ ਪਊਗਾ। ਬੀਜੇਪੀ ਨੇ ਨਵਾਂ ਇੱਕ ਜਿਹੜਾ ਹੈਗਾ ਨਵੇਂ ਪਾਣੀ ਟੈਸਟ ਕਰ ਰਹੀ ਆ। ਪਹਿਲਾਂ 3 ਸੀਟਾਂ ਲੜਦੀ ਸੀਗੀ, 7.5 ਤੋਂ 10, 10.5% ਵੋਟ ਸ਼ੇਅਰ ਹੁੰਦਾ ਸੀਗਾ, 13 ਲੜ ਰਹੇ ਆ, ਪੂਰੇ ਤਾਮ ਝਾਮ ਨਾਲ ਲੜ ਰਹੇ ਆ।
ਜੀ, ਹੂੰ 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 ਹੂੰ
ਉਹਦੇ ਕੋਲ ਰਿਸੋਰਸਸ ਵੀ ਹੈਗੇ ਆ, ਉਹਦੇ ਕੋਲ ਹਿਊਮਨ ਰਿਸੋਰਸਸ ਵੀ ਹੈਗੇ ਆ, ਉਹਦੇ ਕੋਲ ਮਟੀਰੀਅਲ ਰਿਸੋਰਸਸ ਵੀ ਹੈਗੇ ਆ, ਉਹਦੇ ਕੋਲ ਸਾਰਾ ਕੁਝ ਹੈਗਾ।
ਹੂੰ ਹੂੰ
ਉਹ ਇਸ ਦੇ ਨਾਲ ਕੋਸ਼ਿਸ਼ ਕਰ ਰਹੇ ਆ ਵੀ ਕਿਤੇ ਨਾ ਕਿਤੇ ਉਹ ਲੱਭਿਆ ਜਾਵੇ।
ਹੂੰ
ਦੂਸਰਾ ਬੀਜੇਪੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਬੜੇ ਜ਼ਿੰਮੇਵਾਰੀ ਨਾਲ, ਬੀਜੇਪੀ ਨੇ ਜਿਹੜਾ ਪਿੰਡਾਂ ਦਾ ਕਮਿਊਨਿਟੀ ਪਾਵਰ ਸਟਰਕਚਰ ਹੈਗਾ ਉਹਦੇ ਵਿੱਚ ਫਾਲਟ ਲਾਈਨ ਲੱਭਣ ਦੀ ਕੋਸ਼ਿਸ਼ ਕੀਤੀ ਹੈ ਕਿ ਆਪਣੇ ਤਰੀਕੇ ਆਪਣੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਦਲਿਤ ਭਾਈਚਾਰੇ ਨੂੰ ਨਾਲ ਲਿਆਂਦਾ ਜਾਵੇ।
ਹੂੰ ਹੂੰ ਹੂੰ
ਔਰ ਉਹਦਾ ਇੱਕ ਪ੍ਰੂਫ
ਮੈਂ ਡਾਕਟਰ ਸਾਹਿਬ ਇਸੇ ਤੇ ਹੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਕਿ ਸ਼ਾਇਦ ਤੁਸੀਂ ਵੀ ਮਹਿਸੂਸ ਕੀਤਾ ਹੋਵੇ, ਮੈਂ ਮਹਿਸੂਸ ਕੀਤਾ ਹੈ ਕਿ ਬੀਜੇਪੀ ਇਹ ਸਾਲ ਜਿੱਥੇ ਸਿੱਧੇ ਤੌਰ ਤੇ ਖੁਦ ਐਂਟਰੀ ਮਾਰੀ ਹੈ ਬੀਜੇਪੀ ਨੇ ਪੰਜਾਬ ਦੇ ਵਿੱਚ, ਉਹਦੇ ਨਾਲ ਇਹ ਬਹੁਤ ਵੱਡੇ ਪੱਧਰ ਤੇ ਉੱਭਰਿਆ ਪੰਜਾਬ ਦੇ ਵਿੱਚ। ਇੱਕ ਤਾਂ ਪੰਜਾਬ ਦੇ ਵਿੱਚ ਐਤਕੀ ਥੋੜ੍ਹਾ ਜਿਹਾ ਦਿੱਲੀ ਸਿੱਖ ਵਰਸਸ ਪੰਜਾਬ, ਜਾਂ ਕਹਿ ਲਓ ਕਿ ਮਾਫ ਕਰਨਾ ਕਿ ਸਿੱਖ ਵਰਸਸ ਹਿੰਦੂ, ਯਾਨੀ ਕਿ ਐਤਕੀ ਬੀਜੇਪੀ ਇਕੱਲੀ ਚੋਣਾਂ ਲੜ ਰਹੀ ਹੈ ਪੰਜਾਬ ਦੇ ਵਿੱਚ, ਤੇ ਏਜੰਡਾ ਉਹਨਾਂ ਨੇ ਮੈਨੂੰ ਲੱਗਦਾ ਕਿ ਐਤਕੀ ਇਹ ਚਲਾਇਆ, ਮੈਂ ਹਵਾ ਜੀ ਦੇਖੀ ਹੈ, ਇੱਕ ਤਾਂ ਹਿੰਦੂ ਵਰਸਸ ਸਿੱਖ ਚਲਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਔਰ ਦੂਜੇ ਪਾਸੇ ਪਿੰਡਾਂ ਦੇ ਵਿੱਚ ਐਸਸੀ ਵਰਸਸ ਜਨਰਲ ਵੀ ਇਹਨਾਂ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੀ ਰਾਜਨੀਤੀ ਨੂੰ ਬੜਾਵਾ ਇਹਨਾਂ ਦੇ ਵੱਲੋਂ ਯੂਪੀ ਬਿਹਾਰ ਦੇ ਵਿੱਚ ਦਿੱਤਾ ਜਾ ਰਿਹਾ ਸੀ, ਉਹੀ ਰਾਜਨੀਤੀ ਨੂੰ ਬੜਾਵਾ ਇਹਨਾਂ ਨੇ ਪੰਜਾਬ ਵਾਲੇ ਪਾਸੇ ਵੀ ਦਿੱਤਾ। ਕਿਤੇ ਨਾ ਕਿਤੇ ਖਤਰਨਾਕ ਹੈ ਇਹ ਡਾਕਟਰ ਸਾਹਿਬ।
ਬਿਲਕੁਲ ਖਤਰਨਾਕ ਹੈ। ਜਿਹੜੇ ਦੋ ਇੱਥੇ ਲਾ ਕੇ ਬੈਠੇ ਆ, ਧਰਨਾ ਲਾ ਕੇ ਬੈਠੇ ਹੋਏ ਪਿਛਲੇ ਕਿੰਨੇ 1.5 2 ਮਹੀਨੇ 3 ਮਹੀਨਿਆਂ ਤੋਂ, ਉਹ ਬਹੁਤ ਯੂਜ਼ ਕਰ ਰਹੇ ਆ।
ਹੂੰ ਹੂੰ ਹੂੰ
ਉਹ ਜਿਹੜਾ ਖਾਸ ਕਰਕੇ ਮੈਨੂੰ ਨਹੀਂ ਪਤਾ ਉਹ ਕਿਸ ਉਹਦੀ ਕੀ ਮਨਸ਼ਾ ਹੋਵੇ ਜਾਂ ਕਿਸ ਤਰੀਕੇ ਨਾਲ ਲੱਗਾ ਹੋਵੇ, ਉਹਨੂੰ ਇੰਸਟਰੂਮੈਂਟ ਬਣਾਇਆ ਵਾ, ਖਾਸ ਕਰਕੇ ਵਪਾਰੀਆਂ ਦੇ ਵਿੱਚ, ਖਾਸ ਕਰਕੇ ਦਲਿਤ ਭਾਈਚਾਰੇ ਦੇ ਵਿੱਚ। ਪੰਜਾਬ ਦੀ ਤਰੱਕੀ ਜਿੰਨਾ ਚਿਰ ਇਹ ਜਿਹੜੇ ਕਿਸਾਨ ਹੈਗੇ ਆ ਜਾਂ ਜਿਸ ਤਰੀਕੇ ਨਾਲ ਵਰਤਾਰਾ ਹੈਗਾ ਵਾ, ਜਾਂ ਮੋਟੇ ਤੌਰ ਤੇ ਕਹੀਏ ਜਿਹੜੇ ਜੱਟ ਜ਼ਿਮੀਂਦਾਰ ਵਾ, ਇਹਨਾਂ ਦਾ ਕਬਜ਼ਾ ਰਹੂਗਾ ਤੇ ਤੁਹਾਡਾ ਕੁਝ ਨਹੀਂ ਬਣਨਾ। ਇਸ ਕਰਕੇ ਉਹ ਮੈਂ ਫਾਲਟ ਲਾਈਨ ਦੀ ਗੱਲ ਉਹ ਹੀ ਕੀਤੀ ਸੀ ਕਿ ਪਿੰਡਾਂ ਦੇ ਵਿੱਚ ਸਭ ਕੁਝ ਠੀਕ ਨਹੀਂ ਹੈ। ਆਪਾਂ ਕਹਿ ਦਈਏ ਵੀ ਬੜਾ ਸਾਡਾ ਜੀ ਗੁਰੂ ਸਾਹਿਬਾਨ ਨੇ ਕਿਹਾ ਸੀ ਜਾਤ ਪਾਤ ਨਹੀਂ ਹੈ, ਦੂਸਰਾ ਕੰਮ ਨਹੀਂ ਹੈ, ਬਿਲਕੁਲ ਨਹੀਂ ਹੈ। ਇਹਨਾਂ ਨੇ ਉੱਥੇ ਇਨਕਰੋਚ ਕੀਤਾ, ਇਹਨਾਂ ਨੇ ਆਪਣੇ ਤਰੀਕੇ ਨਾਲ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਦੀ ਐਂਟਰੀ ਬੈਨ ਸੀਗੀ ਔਰ ਐਂਟਰੀ ਬੈਨ ਹੋਣ ਦੇ ਨਾਲ ਇਹਨਾਂ ਨੇ ਫਿਰ ਉਸ ਭਾਈਚਾਰੇ ਨੂੰ ਦੇ ਨਾਲ ਕੰਟੈਕਟ ਕੀਤਾ। ਔਰ ਉਹਦੀ ਐਗਜ਼ਾਮਪਲ ਮੈਂ ਤੁਹਾਨੂੰ ਦੇ ਹੀ ਰਿਹਾ ਸੀਗਾ ਵੀ ਖਡੂਰ ਸਾਹਿਬ ਦੇ ਵਿੱਚ ਜਿਹੜਾ ਜਿਹਨੂੰ ਪੰਥਕ ਹਲਕਾ ਕਹਿੰਦੇ ਆ, ਕਿ ਜਿਹਦੇ ਵਿੱਚ ਉਹਨਾਂ ਨੇ ਉੱਥੇ ਇਹ ਨਹੀਂ ਵੀ ਉਹਨਾਂ ਕੋਲ ਸਿੱਖ ਜਾਂ ਇਹਨਾਂ ਕੋਲ ਰਿਜ਼ਰਵ ਸੀਟ ਨਹੀਂ ਹੈਗੀ, ਉੱਥੇ ਉਹਨਾਂ ਨੇ ਰਿਜ਼ਰਵ ਬੰਦਾ ਖੜਾ ਕੀਤਾ, ਉਹਨੂੰ ਬਹੁਤ ਵੱਡਾ ਜੇ ਸਿੰਬਲ ਦੇ ਤੌਰ ਤੇ ਯੂਜ਼ ਕਰ ਰਹੇ ਆ ਕਿ ਜੇ ਤੁਸੀਂ ਕੱਲ੍ਹ ਕਿ 28 30 32% ਸਾਡਾ ਭਾਈਚਾਰਾ ਵਾ, ਜਿਹੜਾ ਕੰਮ ਬੀਐਸਪੀ ਨਹੀਂ ਕਰ ਸਕੀ ਉਹ ਬੀਜੇਪੀ ਕਰਨ ਡਈ ਆ। ਪੁਆਇੰਟ ਇਹ ਹੈਗਾ ਵਾ ਕਿ ਉਹ ਕਿੱਥੋਂ ਤੱਕ ਕਾਮਯਾਬ ਹੁੰਦੀ ਹੈ। ਦੂਸਰਾ ਇਹ ਗੱਲ ਤਾਂ ਬਿਲਕੁਲ ਜਿਹੜੀ ਹੈ ਟ੍ਰੇਡਰ ਵਰਸਸ ਇਹ ਜਿਹੜਾ ਖਾਸ ਕਰਕੇ ਜਿਹੜਾ ਧਰਨਾ ਲਾਈ ਬੈਠੇ ਆ ਕਿਸਾਨਾਂ ਪ੍ਰਤੀ ਦੇ ਧਰਨੇ ਪ੍ਰਤੀ ਜਾਂ ਕਿਸਾਨਾਂ ਦੇ ਉਸ ਵੱਡੇ ਅੰਦੋਲਨ ਪ੍ਰਤੀ ਲੋਕਾਂ ਦੀ ਬਹੁਤ ਵੱਡੀ ਸਿੰਪਥੀ ਸੀਗੀ, ਲੋਕਾਂ ਦੀ ਬਹੁਤ ਵੱਡਾ ਉਹਨਾਂ ਦੀ ਸਪੋਰਟ ਸੀਗੀ। ਪਰ ਆਹ ਜਿਹੜਾ 3 ਮਹੀਨਿਆਂ ਤੋਂ ਉੱਥੇ ਜਿਹੜਾ ਬੰਦ ਕਰਕੇ ਬੈਠੇ ਨੂੰ ਯੂਜ਼ ਕਰਨ ਡਏ, ਭਾਵੇਂ ਮੈਨੂੰ ਲੱਗਦਾ ਕਈ ਵਾਰੀ ਤੇ ਇਹ ਵੀ ਲੱਗਦਾ ਵੀ ਕਿਤੇ ਇਹ ਨਾ ਹੋਵੇ ਅੰਦਰ ਖਾਤੇ ਇਹਨਾਂ ਲਵਾਇਆ ਹੋਵੇ ਕਿ ਜਿਹੜਾ ਉਹ ਬਿਨਾਂ ਪਰਪਸ ਤੋਂ, ਬਿਨਾਂ ਕੋਈ ਉਹਦੀ ਜਿਹੜੀ ਸਾਰਥਕਤਾ ਤੋਂ ਉਹ ਤੁਹਾਡੇ ਪਟਿਆਲੇ ਦੇ ਵਿੱਚ, ਤੁਹਾਡੇ ਲੁਧਿਆਣੇ ਦੇ ਵਿੱਚ, ਰਾਜਪੁਰੇ ਦੇ ਵਿੱਚ ਜਾਂ ਹੋਰਨਾਂ ਸ਼ਹਿਰਾਂ ਦੇ ਵਿੱਚ ਉਹ ਇੱਕ ਕਿਸਮ ਦੀ ਇੱਕ ਦੀ ਸਾਹਮਣੇ ਗੱਲ ਆ ਰਹੀ ਆ ਕਿ ਇਹ ਓਨਾ ਚਿਰ ਨਹੀਂ ਟੁੱਟਣਾ, ਕਿਉਂਕਿ ਇਹਨੂੰ ਬੀਜੇਪੀ ਨੂੰ ਕਾਂਗਰਸ ਵੀ ਸਪੋਰਟ ਕਰਦੀ ਆ, ਅਕਾਲੀ ਵੀ ਸਪੋਰਟ ਕਰਦੇ ਆ, ਆਮ ਆਦਮੀ ਵੀ ਸਪੋਰਟ ਕਰਦੀ ਆ। ਜੇ ਅਸੀਂ ਇਹਨਾਂ ਨਾਲ ਸਿੱਝ ਸਕਦੇ ਹਾਂ ਤਾਂ ਸਿਰਫ ਅਸੀਂ ਸਿੱਝ ਸਕਦੇ ਹਾਂ। ਸੋ ਮੇਰਾ ਕਹਿਣ ਤੋਂ ਭਾਵ ਹੈ ਨਹੀਂ ਲੋਕਾਂ ਦਾ ਕੀ ਰਿਸਪੌਂਸ ਮਿਲਦਾ ਹੈ, ਪਰ ਇਹ ਗੱਲ ਜ਼ਰੂਰ ਹੈ ਕਿ ਇਹਨਾਂ ਕੋਲ ਆਰਗੂਮੈਂਟ ਮਿਲ ਗਿਆ, ਇਹਨਾਂ ਕੋਲ ਇੱਕ ਤੁਹਾਡੇ ਸਾਹਮਣੇ ਜਿਹੜੀ ਹੁੰਦੀ ਨਾ ਕੋਈ ਏਜੰਡਾ ਮਿਲ ਗਿਆ ਜਿਹਦੇ ਨਾਲ ਲੋਕਾਂ 'ਚ ਮੂਵ ਕਰ ਰਹੇ ਆ। ਇਸੇ ਕਰਕੇ ਰਾਮ ਮੰਦਿਰ ਦਾ ਅਰਬਨ ਅਪਰ ਕਲਾਸ ਹਿੰਦੂ ਜਿਹੜਾ ਅਰਬਨ ਹੈਗਾ ਉਹਦੇ ਵਿੱਚ ਯੂਪੀ ਬਿਹਾਰ ਦੇ ਸ਼ਹਿਰਾਂ ਨਾਲੋਂ ਜ਼ਿਆਦਾ ਅਸਰ ਹੋ ਰਿਹਾ, ਉੱਥੇ ਓਨਾ ਅਸਰ ਨਹੀਂ ਹੋ ਰਿਹਾ ਜਿੰਨਾ ਪੰਜਾਬ ਦੇ ਵਿੱਚ ਰਿਹਾ। ਵੋਟਾਂ 'ਚ ਆਉਂਦਾ ਕਿ ਨਹੀਂ ਆਉਂਦਾ, Aam Aadmi Party ਦੀ ਅਰਬਨ ਹਿੰਦੂ ਵੋਟ ਜਿਹੜੀ ਹੈਗੀ ਆ ਜਾਂ ਕੁਝ ਹਿੱਸਾ ਕਾਂਗਰਸ ਦੀ ਅਰਬਨ ਦਾ ਵੋਟ ਜਿਹੜਾ ਉਹ ਬੀਜੇਪੀ ਨੂੰ ਸ਼ਿਫਟ ਹੋ ਰਿਹਾ, ਉਹ ਟ੍ਰਾਂਸਫਰ ਹੋ ਰਿਹਾ। ਇਹ ਜਿੱਤ ਜਾਂ ਜਿੱਤ 'ਚ ਹੁੰਦਾ ਕਿ ਨਹੀਂ ਹੁੰਦਾ ਇਹ ਗੱਲ ਬਹੁਤ ਹੈਗੀ ਆ ਕਿ ਇਹਦਾ ਵੋਟ ਸ਼ੇਅਰ ਵਧੂਗਾ। ਔਰ ਵੋਟ ਸ਼ੇਅਰ ਵਧਣ ਦੇ ਨਾਲ ਤੁਸੀਂ ਦੇਖਿਆ ਹੋਣਾ ਜਾਖੜ ਸਾਹਿਬ ਨੇ ਤੁਹਾਡੇ ਪਟਿਆਲੇ ਕਿਹਾ ਸੀਗਾ, ਮੈਂ ਤਾਂ ਉਹਨਾਂ ਦਿਨਾਂ 'ਚ ਬਾਹਰ ਸੀਗਾ, ਉੱਥੇ ਮੈਂ ਸੁਣਿਆ ਸੀਗਾ ਵੀ ਉਹ ਕਹਿ ਰਹੇ ਸੀ ਵੀ ਆਪਣੇ ਮੋਦੀ ਸਾਹਿਬ ਸਾਡੀ ਲੜਾਈ 2027 ਦੀ ਆ, ਇਹ ਤਾਂ ਸਿਰਫ ਅਸੀਂ ਜਿਹੜੀ ਆ ਰਿਹਰਸਲ ਕਰਨ ਡਏ ਆ। ਤੇ ਜੇ ਉਸ ਪਾਸੇ ਵੱਲ ਤੁਰਦੇ ਆ, ਵੋਟ ਸ਼ੇਅਰ ਵੱਧਦਾ ਹੈ ਤਾਂ ਨੈਚੁਰਲੀ ਫਿਰ ਦੂਸਰਾ ਇਹ ਵੀ ਉਹਨਾਂ ਨੂੰ ਲੱਗਦਾ ਕਿ ਜੇ ਅਕਾਲੀ ਦਲ ਦੇ ਨਾਲ ਅਲਾਇੰਸ ਦੀ ਪੋਸੀਬਿਲਿਟੀ ਵੀ ਹੈਗੀ ਆ, ਕਿਉਂਕਿ ਮੋਦੀ ਸਾਹਿਬ ਨੇ ਤਿੰਨਾਂ ਰੈਲੀਆਂ ਦੇ ਵਿੱਚ, ਚੌਂ ਰੈਲੀਆਂ ਦੇ ਵਿੱਚ ਕਿਤੇ ਵੀ ਅਕਾਲੀ ਦਲ ਜਿਹਦਾ ਦੂਸਰੇ ਨੂੰ ਅਟੈਕ ਕੀਤਾ, ਉਹਨਾਂ ਨੇ ਅਕਾਲੀ ਦਲ ਦੇ ਉੱਤੇ ਅਟੈਕ ਨਹੀਂ ਕੀਤਾ।
ਤੋ ਮੇਰਾ ਕਹਿਣ ਤੋਂ ਭਾਵ ਹੈ ਕਿ ਬੀਐਸਪੀ, ਬੀਜੇਪੀ ਜਿਹੜੀ ਆਪਣੀ ਬਸਾਤ ਵਿਛਾ ਰਹੀ ਆ। ਦੂਸਰੀ ਗੱਲ ਰਹੀ Aam Aadmi Party. Aam Aadmi Party ਦਾ ਨਾਅਰਾ ਸੀ ਮੁੱਖ ਮੰਤਰੀ ਸਾਹਿਬ ਦਾ ਕਿ 13-0 13-0, ਤੇ ਮੈਨੂੰ ਲੱਗਦਾ ਵੀ ਬਹੁਤ ਮੁਸ਼ਕਲ ਗੱਲ ਇਹ, ਜੇ ਕਹੇ ਅਸੰਭਵ ਹੈਗਾ। ਵੈਸੇ ਤੇ ਰਾਜਨੀਤੀ 'ਚ ਕੋਈ ਚੀਜ਼ ਸੰਭਵ ਨਹੀਂ, ਅਸੰਭਵ ਨਹੀਂ ਹੁੰਦੀ, ਪਰ ਇੱਥੇ ਹੀ ਕਾਫੀ ਸੇਫ ਹਾਂ ਵੀ ਮੈਂ ਇਹ ਗੱਲ ਕਹਿ ਸਕਦਾ ਵਾਂ ਕਿ ਉਹ ਬਹੁਤ ਅਸੰਭਵ ਹੈ ਕਿ 13 ਦੀਆਂ 13 ਸੀਟਾਂ ਨਹੀਂ ਜਿੱਤ ਸਕਦੇ, ਤੇ ਫਿਰ ਕਿੱਥੇ ਪਹੁੰਚਣਗੇ? ਇਹਨਾਂ ਦਾ ਵੀ ਬੇਸ ਖੁਸ਼ ਰਿਹਾ ਹੈ। 2 ਸਾਲ ਦੀ ਕਾਰਗੁਜ਼ਾਰੀ ਮਿਕਸ ਕਾਰਗੁਜ਼ਾਰੀ ਹੈ, ਔਰ ਇਹ ਫਰੀਬੀ ਜਿਹੜੀ ਆ ਕਹਿੰਦੇ 600 ਯੂਨਿਟ ਦੇ ਨਾਲ ਜਾਂ 300 ਯੂਨਿਟ ਦੇ ਨਾਲ ਬਹੁਤ ਲੰਮਾ ਸਮਾਂ ਨਹੀਂ ਚੱਲ ਸਕਣਗੇ। ਉਹਦੇ ਨਾਲ ਨਾਲ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਲਾਅ ਐਂਡ ਆਰਡਰ ਦਾ ਵਾ, ਜਿਹੜਾ ਬੀਜੇਪੀ ਸਾਰਿਆਂ ਦੇ ਅਗੇਂਸਟ ਵਰਤ ਰਹੀ ਆ। ਅਕਾਲੀਆਂ ਨੇ ਵੀ ਲਾਅ ਐਂਡ ਆਰਡਰ ਕ੍ਰੀਏਟ ਕੀਤਾ, ਨਸ਼ਾ ਵੀ ਉਹਨਾਂ ਦੇ ਸਮੇਂ 'ਚ ਆਇਆ, ਕਾਂਗਰਸ ਨੇ ਉਹਨੂੰ ਕੰਟਰੋਲ ਨਹੀਂ ਕੀਤਾ, ਔਰ Aam Aadmi Party ਦੇ ਕੇਸ ਦੇ ਵਿੱਚ ਆ ਵੀ ਇਸ ਦੇ ਰਜੀਮ ਦੇ ਵਿੱਚ ਨਸ਼ੇ ਦਾ ਵਪਾਰ ਵਧਿਆ ਹੈਗਾ। ਇਹਦੇ ਸਮੇਂ ਦੇ ਵਿੱਚ ਲਾਅ ਐਂਡ ਆਰਡਰ the position ਵਧੀ ਹੈ। ਇਹ ਆਪਾਂ ਨੂੰ ਪਤਾ ਕਿ ਬੀਜੇਪੀ ਦਾ ਪ੍ਰਚਾਰ ਕਰਨ ਦਾ ਤਰੀਕਾ ਇੱਕ ਡਿਫਰੈਂਟ ਕਿਸਮ ਦਾ ਤਰੀਕਾ, ਉਹ ਰੋਡ ਸ਼ੋਅ ਦੀ ਲੋੜ ਨਹੀਂ ਹੈਗੀ। ਰੋਡ ਸ਼ੋਅ ਕਰਕੇ ਜਿਹੜਾ ਇਹਨਾਂ ਦਾ Bhagwant Maan ਹੁਣੇ ਚਾਹੇ ਕੇਜਰੀਵਾਲ ਨੂੰ ਲਿਆਉਂਦੇ ਸੀ, ਉਹ ਤੇ ਮੈਂ ਕਿਹਾ ਚਾਰ ਵੋਟਾਂ ਖਰਾਬ ਹੁੰਦੀਆਂ ਹੋਣਗੀਆਂ ਜੁੜਨ ਦੇ ਨਾਲੋਂ। ਹੁਣ ਕੇਜਰੀ ਸਾਹਿਬ ਨੂੰ ਲਿਆ ਕੇ ਉਹਨਾਂ ਦਾ ਮੂੰਹ ਥੋੜਾ ਵਿਖਾ ਲੈਣਾ ਤੁਸੀਂ ਇੱਥੇ। ਉਹੀ ਕੇਜਰੀਵਾਲ ਹੈ ਨਾ ਜਿਹੜਾ ਪਹਿਲਾਂ ਆਉਂਦਾ ਰਿਹਾ, ਜਾਂ Bhagwant Maan ਨੂੰ ਰੋਜ਼ ਲੋਕੀ ਟੀਵੀ ਤੇ ਸੁਣਦੇ ਆ। ਰਾਦਰ ਇਹ ਲੋਕਾਂ ਲਈ ਬਹੁਤ ਵੱਡੀਆਂ ਸਮੱਸਿਆ ਪੈਦਾ ਕਰਦੀ ਆ। ਮੈਂ ਤਾਂ ਲੋਕਾਂ ਨੇ ਇਹਨਾਂ ਨੂੰ ਇਹਨਾਂ ਦੀ ਜਦੋਂ ਸੜਕਾਂ ਤੇ ਰੋਕੇ 2-2 ਘੰਟੇ, ਉਹ ਐਸੀ ਤੈਸੀ ਕਰਦੇ ਵੇਖਿਆ ਵੀ ਅੱਗੇ ਤੇ ਵੋਟ ਪਾਤੀ ਸੀ, ਹੁਣ ਨਹੀਂ ਪਾਵਾਂਗੇ। ਰਹਿੰਦਾ ਖੁੰਦਾ ਰਹਿ ਗਿਆ। ਫਿਰ ਆ ਗਈ ਤੁਹਾਡੀ ਕਾਂਗਰਸ। ਕਾਂਗਰਸ ਦਾ ਜਿਹੜਾ ਹੈਗਾ ਕੁੱਲ ਮਿਲਾ ਕੇ ਦੇਖਿਆ ਜਾਵੇ, ਹੁਣ ਆਪ ਵੀ ਹੈਗੀ ਆ, ਮੈਂ ਕਹਿੰਦਾ ਵੀ ਠੀਕ ਆ, ਦੋ ਪਾਰਟੀਆਂ ਨੂੰ ਬਹੁਤ ਵੱਡਾ ਚੈਲੰਜ ਆ। ਇੱਕ ਤਾਂ ਕਾਂਗਰਸ ਪਾਰਟੀ ਜਿਹਨੇ 8 ਸੀਟਾਂ ਜਿੱਤੀਆਂ ਸੀਗੀਆਂ ਮੋਦੀ ਦੀ ਵੇਵ ਦੇ ਵਿੱਚ, ਇੱਕ Aam Aadmi Party ਸੀ ਜਿਹਨੇ 22 ਦੇ ਵਿੱਚ ਸਾਰੇ ਅਨੁਮਾਨ ਲਾਂਭੇ ਰੱਖ ਕੇ 92 ਸੀਟਾਂ ਜਿੱਤ ਲਈਆਂ ਸੀਗੀਆਂ। ਮੋਟੇ ਤੌਰ ਤੇ ਕੀ ਮੁਕਾਬਲਾ ਇਹਦੇ ਵਿੱਚ ਵਾ? ਕਿ ਬੀਜੇਪੀ ਜਿਹੜੀ ਹੈਗੀ ਆਪਣੀ ਇਨਰੋਡਸ ਬਣਾਉਂਦੀ ਆ, ਕੀ ਬੀਜੇਪੀ ਕਾਂਗਰਸ ਤੇ Aam Aadmi Party ਦਾ ਜਿਹੜਾ ਹਿੰਦੂ ਭਾਈਚਾਰੇ ਦਾ ਵੋਟ ਵਾ ਉਹਨੂੰ ਕਿੰਨਾ ਕੰਸੋਲੀਡੇਟ ਕਰ ਰਹੀ ਆ, ਕਿੰਨਾ ਉਹ ਟਰਾਂਸਫਰ ਹੋ ਰਹੀ ਆ। ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖ ਲਓ ਵੀ ਜਿਹੜਾ ਆਪਣਾ ਬੀਜੇਪੀ ਦਾ ਕੈਂਡੀਡੇਟ ਹੈਗਾ, ਬਹੁਤ ਪ੍ਰੋਮੀਨੈਂਟ ਆ, ਜਿਹੜੀ ਪੰਥਕ ਫੈਮਿਲੀ ਆ ਉਹਦੇ ਵਿੱਚ ਉਸ ਪਾਸੇ ਲਵਾਇਆ ਵਾ। ਪੈਸੇ ਇਹਦੇ ਕੋਲ ਬਹੁਤ ਆ, ਰਿਸੋਰਸਸ ਬਹੁਤ ਵਾ, ਲਿੰਕੇਜ ਬਹੁਤ ਜ਼ਿਆਦਾ ਹੈਗੇ ਆ। ਦੂਸਰੀਆਂ ਪਾਰਟੀਆਂ ਨੂੰ ਦੇ ਖਿਲਾਫ ਕਹਿਣ ਲਈ ਬਹੁਤ ਕੁਛ ਆ, ਭਾਵੇਂ ਕਿ ਇਹ ਹੈ ਕਿ ਬੀਜੇਪੀ ਅਕਾਲੀ ਦਲ ਦੀ ਭਾਈਵਾਲ ਸੀ ਤੇ ਪੰਜਾਬ ਦੇ ਵਿੱਚ ਸਮੱਸਿਆ ਖੜੀਆਂ ਹੋਈਆਂ ਤੇ ਬੀਜੇਪੀ ਇਕੁਅਲੀ ਭਾਈਵਾਲ ਸੀ, ਪਰ ਉਹ ਕਹਿੰਦੇ ਸਾਡੀ ਸੁਣਦਾ ਕੋਈ ਨਹੀਂ ਸੀਗਾ। ਉਦੋਂ ਪ੍ਰਕਾਸ਼ ਸਿੰਘ ਬਾਦਲ ਸੀਗੇ, ਸੁਖਬੀਰ ਸਿੰਘ ਬਾਦਲ ਸੀਗੇ, ਮਜੀਠੀਆ ਸਾਹਿਬ ਸੀਗੇ। ਇਵੇਂ ਲੋਕਾਂ ਕੋਲ ਮਤਲਬ ਸੁਣਿਆ ਇਹਦੇ ਵਿੱਚੋਂ ਗੱਲਾਂ ਕਿ ਉਹ ਆਪਣੇ ਆਪ ਨੂੰ ਬਾਹਰ ਕੱਢ ਰਹੇ ਆ, ਸਾਡੀ ਤਾਂ ਕੋਈ ਬਣਦਾ ਨਹੀਂ, ਸਾਨੂੰ ਮੌਕਾ ਦਿਓ ਤੁਸੀਂ, ਜਿਹੜੀਆਂ ਤੁਹਾਡੀਆਂ ਸਮੱਸਿਆ ਹੈਗੀਆਂ ਅਸੀਂ ਹੱਲ ਕਰਾਂਗੇ। ਅਸੀਂ ਦਲਿਤਾਂ ਦੀਆਂ ਸਮੱਸਿਆ ਹੱਲ ਕਰਾਂਗੇ, ਅਸੀਂ ਸ਼ਹਿਰੀ ਵਪਾਰੀਆਂ ਦੀ ਹੱਲ ਕਰਾਂਗੇ, ਅਸੀਂ ਬਾਰਡਰ ਖੋਲਾਂਗੇ, ਅਸੀਂ ਲਾਅ ਐਂਡ ਆਰਡਰ ਲੈ ਕੇ ਆਵਾਂਗੇ, ਅਸੀਂ ਨਸ਼ਾ ਬੰਦ ਕਰਾਂਗੇ। ਕਾਮਯਾਬ ਹੁੰਦੇ ਜਾਂ ਨਹੀਂ ਹੁੰਦੇ, ਪਰ ਘੱਟੋ ਘੱਟ ਉਹ ਆਪਣੀ ਜਿਹੜੀ ਇਹ ਰਾਜਨੀਤੀ ਦੇ ਉੱਤੇ ਜਿਹੜਾ ਅੱਗੇ ਚੱਲ ਰਹੇ ਆ।
ਕਾਂਗਰਸ ਲਈ ਵੀ
ਤੁਹਾਨੂੰ ਲੱਗਦਾ ਕਿ ਡਾਕਟਰ ਸਾਹਿਬ, ਕਾਂਗਰਸ ਜਿਹੜੀ ਜਿੰਨੀਆਂ ਸੀਟਾਂ ਦਿਖਾਈਆਂ ਜਾ ਰਹੀਆਂ ਉਸ ਤੋਂ ਵੀ ਵੱਧ ਸੀਟਾਂ ਜਿੱਤ ਸਕਦੀ ਸੀ, ਜੇਕਰ ਕਾਂਗਰਸ ਜਿਹੜੀ ਆ ਉਹ ਥੋੜ੍ਹੇ ਜਿਹੇ ਹੋਰ ਵਧੀਆ ਕੈਂਡੀਡੇਟ ਦੇ ਦਿੰਦੀ, ਥੋੜ੍ਹੀ ਜਿਹੀ ਆਪਣੇ ਕੈਂਡੀਡੇਟਾਂ ਦਾ ਇੱਧਰ ਉੱਧਰ ਫੇਰ ਬਦਲ ਕਰ ਲੈਂਦੀ, ਤਾਂ ਲੱਗਦਾ ਕਿ ਥੋੜ੍ਹੀ ਜਿਹੀ ਵੱਧ ਸਕਦੀਆਂ ਸੀ ਸੀਟਾਂ ਕਾਂਗਰਸ ਨੂੰ ਹੋਰ? ਕਿਉਂਕਿ ਅਕਾਲੀ ਦਲ ਉਸ ਲਹਿਰ ਦੇ ਵਿੱਚ ਹਲੇ ਹੈ ਨਹੀਂ, ਔਰ ਦੂਜੇ ਪਾਸੇ ਜੇ ਗੱਲ ਕਰੀਏ ਬੀਜੇਪੀ ਦਾ ਓਨਾ ਆਧਾਰ ਨਹੀਂ ਹੈ ਬਹੁਤੀਆਂ ਸੀਟਾਂ ਤੇ, ਔਰ ਉਧਰ ਜੇ Aam Aadmi Party ਦੀ ਗੱਲ ਕਰੀਏ ਉਹ ਵੀ ਆਧਾਰ ਆਪਣਾ ਗਵਾ ਚੁੱਕੀ ਹੈ। ਤਾਂ ਸੋ ਕਾਂਗਰਸ ਆਪਸ਼ਨ ਦੇ ਤੌਰ ਤੇ ਸੀ, ਜਿਵੇਂ ਫਰਜ਼ ਕਰ ਲਓ ਹੁਸ਼ਿਆਰਪੁਰ ਜੇ ਕੋਈ ਵਧੀਆ ਕੈਂਡੀਡੇਟ ਦਿੱਤਾ ਜਾਂਦਾ ਜਾਂ ਫਿਰ ਫਰੀਦਕੋਟ ਕੋਈ ਵਧੀਆ ਕੈਂਡੀਡੇਟ ਦਿੱਤਾ ਜਾਂਦਾ, ਤੇ ਜਾਂ ਫਿਰ ਕੈਂਡੀਡੇਟ ਫਤਿਹਗੜ੍ਹ ਸਾਹਿਬ ਵੀ ਹੋਰ ਚੇਂਜ ਹੋ ਸਕਦਾ ਸੀ, ਤਾਂ ਲੱਗ ਸਕਦਾ ਸੀਗਾ ਕੁਝ ਨਾ ਕੁਝ।
ਇਹ ਪਹਿਲੀ ਗੱਲ ਤੇ ਇਹ ਆ ਵੀ ਲੋਕ ਕੀ ਸੋਚਦੇ ਆ, ਵਧੀਆ ਕੈਂਡੀਡੇਟ ਕੌਣ ਆ? ਕੀ ਵਧੀਆ ਕੈਂਡੀਡੇਟ ਦਬੰਗ ਬੰਦਾ ਹੈਗਾ? ਕੀ ਵਧੀਆ ਕੈਂਡੀਡੇਟ ਉਹ ਹੈਗਾ ਕਿ ਜਿਹੜਾ ਪਾਸਟ ਦੇ ਵਿੱਚ ਉਹਨੇ ਬਹੁਤ ਬਹੁਤ ਆਪਣੇ ਆਪ ਨੂੰ ਬਹੁਤ ਪਾਵਰ ਨੂੰ ਇੰਜੋਏ ਕੀਤਾ? ਇਹ ਸਾਰੀਆਂ ਚੀਜ਼ਾਂ ਸਾਹਮਣੇ ਰੱਖਦੇ। ਦੂਸਰੀ ਗੱਲ ਹੈ ਕਿ ਵਧੀਆ ਕੈਂਡੀਡੇਟ ਆਉਣੇ ਕਿੱਥੋਂ ਆ? ਹੈ ਤਾਂ ਤੁਹਾਡੇ ਹੀ ਆ ਨਾ ਇਹਦੇ ਵਿੱਚੋਂ ਜਿਹੜੇ ਹੈਗੇ ਸੀ ਵੱਡੇ ਵੱਡੇ ਜਿਹੜੇ ਹੈਗੇ ਆ, ਪ੍ਰਕਾਸ਼ ਸਿੰਘ ਬਾਦਲ ਵਰਗੇ ਹਾਰਦੇ ਵੇਖੇ, ਅਮਰਿੰਦਰ ਸਿੰਘ ਵਰਗੇ ਹਾਰਦੇ ਦੇਖੇ, ਮਨਪ੍ਰੀਤ ਬਾਦਲ ਵਰਗੇ ਹਾਰਦੇ ਦੇਖੇ, ਹੋਰ ਵੱਡੇ ਵੱਡੇ ਜਿਹੜੇ ਸੀਗੇ ਉਹ ਹੋਰ ਡਿੱਗਦੇ ਵੇਖੇ। ਵਧੀਆ ਦਾ ਮਤਲਬ ਹੈਗਾ ਕਿ ਲੋਕਾਂ ਨਾਲ ਕਨੈਕਟ ਕਿੰਨਾ ਹੈਗਾ, ਲੋਕਾਂ ਨਾਲ ਜੁੜੇ ਕਿੰਨੇ ਹੈਗੇ ਆ, ਲੋਕਾਂ ਦੇ ਜਿਹੜਾ ਹੈਗਾ ਦਰਦ ਨੂੰ ਕਿੰਨਾ ਸਮਝਦੇ ਆ। ਕਾਂਗਰਸ ਦੇ ਵਿੱਚ ਵੀ ਕੁਝ ਕੈਂਡੀਡੇਟ ਹੈਗੇ ਜਿਹੜੇ ਬਹੁਤ ਐਰੋਗੈਂਟ ਵਾ, ਇੱਕ ਦੋ ਕੈਂਡੀਡੇਟ ਬਾਰੇ ਹੈਗਾ ਬਹੁਤ ਐਰੋਗੈਂਟ ਵਾ, ਉਹ ਜਿਹੜਾ ਹੈਗਾ ਉਹ ਹੁਣ ਵੋਟਾਂ ਮੰਗਣ ਲਈ ਤਾਂ ਆਉਣਾ ਪੈਂਦਾ, ਉਹਨਾਂ ਦੀ ਮਜਬੂਰੀ ਆ, ਪਰ ਅਦਰਵਾਈਜ਼ ਉਹਨਾਂ ਦਾ ਬਿਹੇਵੀਅਰ ਹੀ ਬਹੁਤ ਡਿਫਰੈਂਟ ਆ। ਮੈਨੂੰ ਲੱਗਦਾ ਵੀ ਸਾਰੇ ਕੰਟੈਕਸਟ ਦੇ ਵਿੱਚ ਕਾਂਗਰਸ ਦਾ ਇੱਕ ਐਡਵਾਂਟੇਜ ਥੋੜਾ ਜਿਹਾ, ਕਿਉਂਕਿ ਉਹ ਪਲੱਸ ਪੁਆਇੰਟ ਲੈ ਕੇ ਚੱਲਦੇ ਆ ਕਿ ਜਿਹੜਾ ਉਹਨਾਂ ਨੇ ਜਿਹੜਾ ਖਾਸ ਕਰਕੇ ਆਪਣੇ ਮੈਨੀਫੈਸਟੋ ਦੇ ਵਿੱਚ ਕੋਈ ਗੱਲਾਂ ਕਹੀਆਂ ਵਾ ਕਿ ਅਸੀਂ ਕਿਸਾਨੀ ਵਾਸਤੇ ਜਿਹੜੀ ਹੈਗੀ ਆ ਉਹ ਐਮਐਸਪੀ ਇਨਸ਼ੋਰ ਕਰਾਂਗੇ, ਭਾਵੇਂ ਕਿ ਐਮਐਸਪੀ ਨਾਲ ਮਸਲੇ ਜਿਹੜੇ ਖਤਮ ਨਹੀਂ ਹੁੰਦੇ, ਪਰ ਇਹਦੇ ਨਾਲ ਨਾਲ ਜਿਹੜਾ ਕਿਸਾਨੀ ਕਰਜ਼ੇ ਦੀ ਗੱਲ ਕੀਤੀ ਆ ਜਾਂ ਇਸ ਤਰੀਕੇ ਦੇ ਨਾਲ ਜਿਹੜਾ ਹਰ ਘਰ ਦੇ ਵਿੱਚ ਅਸੀਂ 1 ਲੱਖ ਰੁਪਈਆ ਦੇਵਾਂਗੇ, ਉਹ ਐਡਵਾਂਟੇਜ ਲੈ ਕੇ ਚੱਲਦੇ ਆ। ਔਰ ਇਹ ਵੀ ਗੱਲ ਠੀਕ ਹੈਗੀ ਆ ਕਿ ਬੀਜੇਪੀ ਨੇ ਜਿੱਦਾਂ ਕਿਸਾਨਾਂ ਨੂੰ ਜਿਹੜਾ ਹੈਗਾ ਵਾ ਉਹ ਉਹਨਾਂ ਨੂੰ ਜਿਹੜਾ ਹੈਗਾ ਉਹ ਵਾਅਦੇ ਨਹੀਂ ਪੂਰੇ ਕੀਤੇ, ਜਾਂ ਜਿਸ ਤਰੀਕੇ ਨਾਲ Aam Aadmi Party ਨੇ ਜਿਹੜੀਆਂ ਐਸਪੀਰੇਸ਼ਨ ਨਾਲ ਆਈ ਸੀਗੀ ਕਿ ਅਸੀਂ ਇੱਥੇ ਜਿਹੜਾ ਹੈਗਾ ਵਾ ਰੰਗਲਾ ਪੰਜਾਬ ਬਣਾ ਦਾਂਗੇ, ਜਾਂ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਬਿਹੇਵ ਕਰ ਰਹੇ ਆ, ਜਾਂ ਜਿਸ ਤਰੀਕੇ ਨਾਲ ਉਹਨਾਂ ਦੇ ਐਮਐਲਏ ਬਿਲਕੁਲ ਡਿਸਕਨੈਕਟ ਹੋਏ, ਜਾਂ ਮੈਂ ਵੀ ਮੋਟੇ ਤੌਰ ਤੇ ਮੈਨੂੰ ਕਹਿਣ 'ਚ ਕੋਈ ਹਰਜ ਨਹੀਂਗਾ ਕਿ ਉਹਨੇ ਥੱਲੇ ਲੈਵਲ ਤੇ ਬਹੁਤ ਬਦਨਾਮੀ ਆ। ਉਹਨਾਂ ਨੇ ਕਿਹਾ ਜਿਹੜਾ ਹੈਗਾ ਕੋਈ ਕੰਮ ਨਹੀਂ ਹੁੰਦਾ ਜਾਂ ਉਹ ਲੋਕਾਂ ਦੀ ਗੱਲਾਂ ਨਹੀਂ ਸੁਣਦੇ, ਲੋਕੀ ਸਿੱਧੇ ਪੈਸੇ ਦੇ ਕੇ ਕੰਮ ਕਰਾਉਂਦੇ ਆ। ਔਰ ਜਿਸ ਤਰੀਕੇ ਨਾਲ ਕਰਪਸ਼ਨ ਥੱਲੜੇ ਪਾਸੇ ਵੱਲ ਵੱਧ ਗਈ ਆ, ਪਰਸੈਪਸ਼ਨ ਬਹੁਤ ਇੰਪੋਰਟੈਂਟ ਆ। ਉਹਨਾਂ ਨੂੰ ਪਤਾ ਵੀ ਇਹ ਸਾਰੇ ਪੈਸੇ ਬਣਾਉਣ ਡਏ ਆ, ਇਹ ਪੈਸੇ ਲੈਣ ਡਏ ਆ, ਇਹਨਾਂ ਦੀ ਇੰਨੀ ਕਪੈਸਿਟੀ ਨਹੀਂ ਹੈ, ਜਾਂ ਐਮਐਲਏ ਸਾਹਿਬ ਜਿਹੜੇ ਹੈਗੇ ਉਹ ਮੰਤਰੀ ਨਾਲ ਸਿੱਧਾ ਕਨੈਕਟ ਨਹੀਂ ਹੈ, ਜਾਂ ਮੁੱਖ ਮੰਤਰੀ ਨੂੰ ਆਪਣੀ ਗੱਲ ਨਹੀਂ ਕਹਿ ਸਕਦੇ, ਇਹਦਾ ਸਾਰਾ ਹਵਾ 'ਚ ਤੁਰਿਆ ਫਿਰਦਾ ਨਾ। ਤੋਂ ਵੱਡਾ ਚੈਲੰਜ ਇਸ ਵੇਲੇ Aam Aadmi Party ਨੂੰ ਆ। ਜੇ Aam Aadmi Party ਨੂੰ ਡਿਜ਼ਾਇਰਡ ਰਿਜ਼ਲਟ ਨਾ ਮਿਲਿਆ ਤੇ ਇਹਦੇ ਲਈ ਬਹੁਤ ਵੱਡੀ ਸਮੱਸਿਆ ਸ਼ੁਰੂ ਹੋਣੀ। ਕਾਰਨ ਉਹਦਾ ਇੱਕ ਇਹ ਹੈਗਾ ਵਾ ਕਿ ਕਿਤੇ ਵੀ ਪਾਵਰ ਨੂੰ ਡੀਸੈਂਟਰਲਾਈਜ਼ ਨਹੀਂ ਕੀਤਾ ਗਿਆ। ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਆ, ਰੋਡ ਸ਼ੋਅ ਵੀ ਉਹੀ ਕਰਨਗੇ। ਔਰ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਵਾ ਕਿ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਵੀ Bhagwant Maan ਦਿਖਾਈ ਦਊਗਾ, ਮੈਨੂੰ ਸਮਝ ਨਹੀਂ ਆਉਂਦੀ ਕਿ ਜਾਂ ਤਾਂ Bhagwant Maan ਹੋਣਾਂ ਨੇ ਕੋਈ ਸੈਕੰਡ ਗ੍ਰੀਨ ਰੈਵੋਲੂਸ਼ਨ ਲਿਆਤਾ ਹੋਵੇ, ਜਾਂ Bhagwant Maan ਸਾਹਿਬ ਹੋਣਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਪ੍ਰੋਜੈਕਟ ਲਿਆਂਦੇ ਹੋਣ। ਉੱਥੇ ਵੀ ਇਹ ਟੋਟਕੇ ਸੁਣਾਉਂਦੇ ਸੀਗੇ, ਉੱਥੇ ਵੀ ਚੁਟਕਲੇ ਸੁਣਾਉਂਦੇ ਸੀਗੇ, ਉੱਥੇ ਵੀ ਉਹ ਕਿੱਦਾਂ ਹੁੰਦਾ ਹਰ ਮੁਰਗੇ ਦੇ ਸਿਰ ਦੇ ਉੱਤੇ ਕਲਗੀ ਹੁੰਦੀ ਹੈ, ਇਦਾਂ ਦੀਆਂ ਗੱਲਾਂ ਕਰਦੇ ਸੀ।
ਸੁਣਾਉਂਦੇ ਸੀਗੇ,
ਹੁਣ ਵੀ ਉਹੀ ਗੱਲਾਂ ਕਰਦੇ ਆ ਕਿ ਭਗਵੰਤ ਸਿੰਘ ਮਾਨ ਹੀ ਪੰਜਾਬ ਦਾ ਮਾਡਲ ਹੋ ਗਿਆ, ਕਿ ਉਹ ਪ੍ਰਤਾਪ ਸਿੰਘ ਕੈਰੋਂ ਬਣ ਗਏ। ਤੁਸੀਂ ਕਿਉਂ ਨਹੀਂ ਕਹਿੰਦੇ ਕਿ ਮੇਰਾ ਨੁਮਾਇੰਦਾ ਉੱਥੇ ਨੁਮਾਇੰਦਾ ਹੋਊਗਾ, ਪੰਜਾਬ ਦਾ ਨੁਮਾਇੰਦਾ ਹੋਊਗਾ, ਤੁਹਾਡੇ ਹਲਕੇ ਦਾ ਨੁਮਾਇੰਦਾ ਹੋਊਗਾ?
ਇੱਕ ਪਹਿਲਾਂ ਪਾਸਵਰਡ ਦੇ ਕੇ ਭੇਜੇ ਸੀਗੇ ਰਿੰਕੂ, ਉਹ ਵੀ ਭੱਜ ਗਏ, ਪਾਸਵਰਡ ਸਣੇ ਹੀ ਭੱਜ ਗਏ ਉਹ ਤਾਂ।
ਨਹੀਂ, ਮੇਰਾ ਕਹਿਣ ਤੋਂ ਭਾਵ ਆ ਕਿ ਵਿਜ਼ਨ ਹੀ ਇਹਨਾਂ ਦਾ ਇੰਨਾ ਹੈਗਾ ਕਿ ਇਹਨੂੰ ਸਮਝ ਹੀ ਇੰਨੀ ਹੈਗੀ ਆ ਕਿ ਇਹ ਬਹੁਤ ਜ਼ਿਆਦਾ ਬਹੁਤ ਵੱਡੇ ਇੰਟੈਲੈਕਚੁਅਲ ਆ ਜਾਂ ਬਹੁਤ ਵੱਡੀ ਪੋਲੀਟੀਕਲ ਇਹਨਾਂ ਦੀ ਜਿਹੜੀ ਹੈਗੀ ਇਮੇਜਿਨੇਸ਼ਨ ਹੈਗੀ ਆ, ਜਾਂ ਸਿਰਫ ਇਹੀ ਆ ਕਿ ਤੁਸੀਂ ਮੁੱਖ ਮੰਤਰੀ ਬਣ ਗਏ, ਕੱਲ੍ਹ ਨੂੰ ਮੁੱਖ ਮੰਤਰੀ ਲੱਭ ਗਏ ਬਣ ਗਏ ਤੇ ਹੋ ਸਕਦਾ ਮੁੜ ਕੇ ਰਾਹ ਵੀ ਲੋਕੀ ਭੁੱਲ ਜਾਂਦੇ ਆ। ਤੁਸੀਂ ਕਿਉਂ ਨਹੀਂ ਡੀਸੈਂਟਰਲਾਈਜ਼ ਕਰਦੇ? ਕਿਉਂ ਨਹੀਂ ਕਹਿੰਦੇ ਵੀ ਜਿਹੜਾ ਆਪਣਾ ਇੱਥੋਂ ਦਾ ਧਾਲੀਵਾਲ ਸਾਹਿਬ ਹੈਗੇ ਕੁਲਦੀਪ ਸਿੰਘ, ਇਹ ਧਾਲੀਵਾਲ ਸਾਹਿਬ ਪੰਜਾਬ ਦੇ ਨੁਮਾਇੰਦੇ ਹੋਣਗੇ, ਉੱਥੇ ਅੰਮ੍ਰਿਤਸਰ ਬੋਲੂਗਾ, ਉੱਥੇ ਤਰਨਤਾਰਨ ਬੋਲੂਗਾ, ਉੱਥੇ ਗੁਰਦਾਸਪੁਰ ਬੋਲੂਗਾ, ਹਰ ਗੱਲ 'ਚ Bhagwant Maan ਬੋਲੂਗਾ, ਪਾਰਲੀਮੈਂਟ 'ਚ Bhagwant Maan ਹੋਊਗਾ। ਮੂਰਤੀ ਪੂਜਾ ਮਤਲਬ ਬੰਦਿਆਂ ਦੀ ਪੂਜਾ ਤੇ ਇੱਥੇ ਆ ਗਈ ਵਸਤਵਾਦ ਤੋਂ, ਮੋਦੀ ਤੋਂ। ਮੋਦੀ ਦਾ ਦੌਰਾ ਬਹੁਤ ਲਾਰਜ ਹੈਗਾ ਵਾ। ਪੰਜਾਬ ਦੇ ਵਿੱਚ ਕਦੀ ਵੀ ਬੁੱਤ ਪੂਜਾ ਨਹੀਂ ਹੁੰਦੀ ਜਾਂ ਵਿਅਕਤੀ ਪੂਜਾ ਨਹੀਂ ਹੁੰਦੀ। ਥੋੜਾ ਸਮਾਂ ਲੋਕੀ ਤੁਹਾਡੇ ਤੇ ਵਿਸ਼ਵਾਸ ਕਰਦੇ ਆ, ਕੰਮਾਂ ਦੀ ਪੂਜਾ ਹੁੰਦੀ ਆ। ਲక్ష్ਮਣ ਸਿੰਘ ਗਿੱਲ ਨੇ ਪੰਜਾਬੀ ਲਾਗੂ ਕੀਤੀ ਸੀਗੀ, ਪ੍ਰਤਾਪ ਸਿੰਘ ਕੈਰੋਂ ਨੇ ਆਹ ਕੰਮ ਕੀਤਾ ਸੀਗਾ, ਹੈ ਜਾਂ ਉਹ ਕਹਿ ਦਈਏ ਪ੍ਰਕਾਸ਼ ਸਿੰਘ ਬਾਦਲ ਨੇ ਇੱਥੇ ਉਦੋਂ ਪਿੰਡਾਂ ਦੀ 77 ਤੋਂ ਜਿਹੜਾ 79 80 ਵਾਲੇ ਪ੍ਰਕਾਸ਼ ਸਿੰਘ ਬਾਦਲ ਦੇ ਚੀਫ ਮਿਨਿਸਟਰ ਸੀਗਾ, ਉਹਦੇ ਵਿੱਚ ਪਿੰਡਾਂ ਦੇ ਵਿੱਚ ਉਹਨਾਂ ਨੇ ਸਕੂਲ ਲੈ ਕੇ ਆਏ ਸੀਗੇ, ਪਿੰਡਾਂ 'ਚ ਉਹਨਾਂ ਨੇ ਫੋਕਲ ਪੁਆਇੰਟ ਲੈ ਕੇ ਆਏ ਸੀਗੇ, ਜਾਂ ਹੋਰ ਬਹੁਤ ਸਾਰੇ ਕੰਮ ਕੀਤੇ ਸੀਗੇ। ਜਾਂ ਬੇਅੰਤ ਸਿੰਘ ਨੂੰ ਚੰਗੇ ਮਾੜੇ ਜੋ ਮਰਜ਼ੀ ਕਹਿ ਦੋ, ਦੂਸਰੇ ਪਾਸੇ ਵੀ ਇਹਨੇ ਪੰਜਾਬ ਦੇ ਵਿੱਚ ਸ਼ਾਂਤੀ ਲੈ ਕੇ ਆਇਆ।
ਬਿਲਕੁਲ।
ਉਹਦੇ ਲਈ ਆਪਾਂ ਸਹਿਮਤ ਹੋ ਸਕਦੇ ਆ, ਨਹੀਂ ਸਹਿਮਤ ਹੋ ਸਕਦੇ, ਹੋਰ ਗੱਲ ਹੈਗੀ। ਬਾਕੀ ਤੇ ਬਾਅਦ ਵਾਲੇ ਆਏ ਵੀ ਉਹ ਕਰਪਸ਼ਨ ਲੈ ਕੇ ਆਇਆ, ਉਹ ਭਾਈ ਭਤੀਜਾਵਾਦ ਲੈ ਕੇ ਆਇਆ, ਉਹ ਲੁੱਟ ਖਸੁੱਟ ਲੈ ਕੇ ਆਇਆ, ਉਹਨੇ ਯਾਰ ਕਿਸੇ ਨਸ਼ੇ ਲੈ ਕੇ ਆਇਆ, ਕੋਈ ਕਰਪਸ਼ਨ ਨੂੰ ਲੈ ਕੇ ਆ ਗਿਆ, ਕਿਸਾਨੀ ਦਾ ਜਿਹੜਾ ਹੈਗਾ ਕ੍ਰਾਈਸਿਸ ਵਧਾਇਆ। ਇਹਨਾਂ ਨੂੰ ਤਾਂ ਲੋਕਾਂ ਤਾਂ ਲਿਆਂਦਾ ਸੀ ਨਾ ਵੀ ਜਿਹੜੀਆਂ ਉਹ 30 ਸਾਲਾਂ ਦੀਆਂ ਜਿਹੜੀਆਂ ਖਾਸ ਕਰਕੇ ਸਮੱਸਿਆ ਹੈਗੀਆਂ ਉਹਨਾਂ ਨੂੰ ਰਿਜ਼ੋਲਵ ਕਰੋ।
ਬਿਲਕੁਲ।
ਇੱਕ ਡਏ ਆ।
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਜਿਹੜਾ ਬਿਲਕੁਲ ਨਾਨ ਸੀਰੀਅਸ ਇਹ ਨਹੀਂ ਚਾਹੀਦਾ। Punjab needs a serious serious person, ਜਿਹੜਾ ਬੰਦਾ ਸਟੇਟਸਮੈਨ ਹੋਵੇ, ਜਿਹੜਾ ਸਾਰਿਆਂ ਦੀ ਗੱਲ ਸੁਣੇ,
ਸਟੇਟਸਮੈਨ ਜਿਹਦੀ ਕਈ ਗੱਲ ਪੱਥਰ ਤੇ ਲਕੀਰ ਹੋਵੇ। ਇਹ ਤਾਂ ਯੂ ਟਰਨ ਹੀ ਬਹੁਤ ਮਾਰ ਗਏ ਆ।
ਨਹੀਂ, ਵਿਰੋਧੀਆਂ ਨੂੰ ਨਾਲ ਲੈ ਲਓ ਯਾਰ, ਕੋਈ ਪੰਜਾਬ ਬਾਰੇ ਹੀ ਆ ਨਾ।
ਹੂੰ
ਤੁਸੀਂ ਉਹਨਾਂ ਦਾ ਡਰਾਮਾ ਨਾ ਕਰੋ ਵੀ ਪੀਐਚਯੂ ਸੱਦ ਲਿਆ ਤੇ ਮੈਂ ਉੱਥੇ ਉਹਨਾਂ ਨੂੰ ਰਿਡੀਕਿਊਲ ਨਾ ਕਰੋ, ਤੁਸੀਂ ਬਲਿਟਲ ਨਾ ਕਰੋ ਉਹਨਾਂ ਨੂੰ।
ਹੂੰ ਹੂੰ
ਉਹਨਾਂ ਦੀ ਮੈਂ ਕਹਿੰਦਾ ਵੀ ਉਹਨਾਂ ਦੇ 95 ਉਹਨਾਂ ਦੇ ਔਗਣ ਹੋ ਸਕਦੇ ਆ, ਪਰ 5 ਗੁਣ ਵੀ ਤਾਂ ਹੋ ਸਕਦੇ ਆ ਨਾ।
ਹੂੰ ਹੂੰ
ਮੈਂ ਇਸ ਕਰਕੇ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜਾ ਐਜੂਕੇਸ਼ਨ ਦਾ ਇੰਪਰੂਵਮੈਂਟ ਹੋਈ ਆ ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਜਾਂ ਸਕੂਲ ਐਜੂਕੇਸ਼ਨ ਦੇ ਵਿੱਚ, ਇਸ ਦਾ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਸ਼ੁਰੂ ਹੋ ਗਈ ਸੀਗੀ।
ਬਿਲਕੁਲ।
12-13 ਦੇ ਵਿੱਚ ਜਦੋਂ ਉਹਨਾਂ ਨੇ ਮੈਰਿਟ ਦੇ ਉੱਤੇ ਰਿਕਰੂਟਮੈਂਟ ਸ਼ੁਰੂ ਕਰਤੀ ਸੀਗੀ, ਜਦੋਂ ਹੋਰ ਸਾਰੇ ਸਕੂਲ ਜਿਹੜੇ ਉਹ ਲੈ ਕੇ ਆਏ ਸੀਗੇ।
ਹੂੰ ਹੂੰ
ਔਰ ਇਹ ਜਿਹੜੀ ਕੰਟੀਨਿਊ ਸਰਦਾਰ ਆਪਣਾ ਜਿਹੜਾ ਅਮਰਿੰਦਰ ਸਿੰਘ ਦੇ ਸਮੇਂ ਵਿੱਚ ਚੱਲਦਾ ਰਿਹਾ, ਹੈਲਥ ਸਿਸਟਮ ਤੇ ਵੀ ਉਹਨਾਂ ਨੇ ਫੋਕਸ ਕੀਤਾ।
ਹੂੰ ਹੂੰ
ਤੁਸੀਂ ਇਹ ਨਾ ਕਹੋ ਵੀ 2022, ਜਿੱਦਾਂ ਮੋਦੀ ਸਾਹਿਬ ਕਹਿੰਦੇ ਆ ਕਿ ਦੇਸ਼ 2024 ਤੋਂ ਸ਼ੁਰੂ ਹੋਇਆ, ਤੁਸੀਂ ਕਹੋ 2022 ਤੋਂ ਸਾਰਾ ਕੁਝ ਸ਼ੁਰੂ ਹੋਇਆ। 17 ਸਾਲਾਂ 'ਚ ਹੋਇਆ ਕੋਈ ਨਹੀਂ। ਮੈਨੂੰ ਤਾਂ ਹਾਸਾ ਆਉਂਦਾ ਹੁੰਦਾ ਵੀ ਉਹ ਜਿਹੜਾ ਆਪਣਾ ਇਹਨਾਂ ਦਾ ਕੀ ਨਾਂ ਲੀਡਰ ਵਾ ਦਿੱਲੀ ਵਾਲਾ ਕੇਜਰੀਵਾਲ ਸਾਹਿਬ, 70 ਸਾਲ ਮੇਂ ਕੁਝ ਨਹੀਂ ਹੋਇਆ।
ਹੂੰ
ਉਹ ਤੂੰ ਭਾਈ ਆਈਆਈਟੀ ਤੋਂ ਪੜ੍ਹ ਕੇ ਆਇਆ ਵਾਂ।
ਹੂੰ
ਉਹ ਆਈਆਈਟੀ ਜਿਹੜੀ ਸੀਗੀ ਜਵਾਹਰ ਲਾਲ ਨਹਿਰੂ ਦੇ ਖੜਗਪੁਰ ਦੀ ਪਹਿਲੀ ਆਈਆਈਟੀ ਸੀਗੀ, ਜਿਹੜੀ ਜੇਲ੍ਹ ਦੇ ਪ੍ਰੈਮਿਸਿਸ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਨੀਂਹ ਪੱਥਰ ਰੱਖਿਆ ਸੀਗਾ ਵੀ ਜਦੋਂ ਸਾਡੇ ਕੋਲ ਵਿੱਦਿਆ ਵਾਲੇ ਲੋਕ ਹੋ ਜਾਣਗੇ, ਸਾਨੂੰ ਜੇਲ੍ਹਾਂ ਦੀ ਲੋੜ ਨਹੀਂ ਪਈ।
ਹੂੰ ਹੂੰ
ਪਰ ਨਹੀਂ ਹੈਗਾ, ਕਿਉਂਕਿ ਇਹਨਾਂ ਦੀ ਸੋਚ ਛੋਟੀ ਆ।
ਹੂੰ
ਇਹ ਕੋਈ ਬਹੁਤ ਵੱਡੇ ਸਾਡੇ ਆਈਡੀਅਲ ਨਹੀਂ ਹੈਗੇ। ਸਾਡੀ ਸਮੱਸਿਆ ਹੈ ਵੀ ਸਾਡੀ ਸਮਝ ਬਹੁਤ ਥੱਲੇ ਹੈ, ਇਸ ਕਰਕੇ ਲਾਰਜਰ ਦੈਨ ਸਾਈਜ਼ ਬਣ ਜਾਂਦੇ ਆ।
ਹੂੰ
ਇਹ ਸਮੱਸਿਆ ਹੈ।
ਬਿਲਕੁਲ ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਦੇਸ਼ ਤੇ ਪੰਜਾਬ ਦੇ ਹਾਲਾਤ ਸਮਝਾਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ ਸਰ।
ਤਾਂ ਇਹ ਸਨ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਸੇਖੋਂ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।